ਲੈ ਨੀ, ਕੰਮ ਜੇ ਤਾਂ ਮੈਂ ਕਰ ਲਏ ਹੌਲੀ ਹੌਲੀ ਹੁਣ। ਅੱਜ ਮੈਨੂੰ ਲੱਗਦਾ ਡਿਪੂ 'ਚ ਸੇਲ ਵਾਲਾ ਭਾਈ ਆਇਆ ਗਾ। ਇੱਕ ਸੂਟ ਨਾ ਲਿਆਵਾਂ ਜਾ ਕੇ ਮੈਂ? ਹੈ ਨਹੀਂ ਕੋਈ ਚੱਜ ਦਾ ਸੋਹਣਾ ਜਿਹਾ ਸੂਟ ਲਿਆਵਾਂ, ਬਾਹਰ ਅੰਦਰ ਜੇ ਪਾਇਆ ਜਾਂਦਾ ਹੈਗਾ, ਹਨਾ। ਲੈ ਹੀ ਆਉਣੀ ਆ। ਊਂ ਤਾਂ ਕਿਰਨਾਂ ਨੂੰ ਲੈ ਜਾਂਦੀ ਨਾਲ, ਹਨਾ। ਚੱਲ ਕਿਰਨਾਂ ਤੋਂ ਕੀ ਕਰਾਉਣਾ ਗਾ, ਕਿਰਨਾਂ ਨੂੰ ਪਤਾ ਲੱਗ ਜੂਗਾ ਐਵੇਂ, ਫੇਰ ਉਹ ਰੀਸ ਕਰਦੀ ਆ ਵੀ। ਤੇ ਮੈਂ ਤਾਂ ਕੱਲੀ ਓ ਲਿਆਉਣੀ ਆ ਜਾ ਕੇ, ਸੂਟ ਲਿਆਉਣੀ ਆ ਇੱਕ ਡਿਪੂ 'ਚੋਂ ਜਾ ਕੇ, ਤੇ ਫੇਰ ਦੇਖਦੀ ਆ ਆ ਕੇ, ਫਿਰ ਕੰਮ ਕਰੂੰ ਜਿਹੜਾ ਕਰਨ ਵਾਲਾ।
ਲੈ ਹਲੇ ਬਾਹਰੋਂ ਦਾ ਕਰਿਆ ਹੀ ਮੈਂ ਕੰਮ ਸਾਰਾ, ਅੰਦਰ ਹਲੇ ਆ ਪਿਆ ਚੱਕਣ ਵਾਲਾ। ਬਾਹਲਾ ਖਿਲਾਰਾ ਪਾਉਂਦਾ ਜਵਾਕ ਜਿਹਾ ਵੀ, ਸਾਰਾ ਦਿਨ ਚੱਕਦੀ ਰਹਿ ਜਾਂਦੀ ਆ। ਇਹਨੂੰ ਵੀ ਚੱਕ ਕੇ ਧਰਾਂ ਸਾਰੇ ਉਹਨੇ ਸੁੱਕ ਨੂੰ। ਹੋਰ ਫਿਰ ਹਲੇ ਮਾਸੀ ਕੋਲੇ ਵੀ ਜਾ ਕੇ ਆਉਣਾ ਹੈਗਾ ਅੱਜ। ਮਾਸੀ ਕਹਿੰਦੀ ਹੁੰਦੀ ਆ, ਤੂੰ ਘੱਟ ਆਉਂਦੀ ਜਿਹੜੀ ਮੇਰੇ ਕੋਲੇ। ਚੱਲ ਅੱਜ ਗੇੜਾ ਮਾਰ ਹੀ ਆਉਂਗੀ ਮਾਸੀ ਕੋਲੇ, ਕੀ ਕਰਦੀ ਹੈਗੀ, ਜਾ ਹੀ ਆਉਂਗੀ। ਹਟਦੀ ਨਹੀਂ ਹੈਗੀ ਉਹ ਮੈਨੂੰ ਕਹਿਣੋਂ। ਮੈਂ ਅੰਦਰੋਂ ਅੰਦਰੋਂ ਚੱਕਦਾ ਸਾਰਾ, ਫਿਰ ਜਾ ਆਉਂਗੀ ਵਿਹਲੀ ਜਿਹੀ ਹੋ ਕੇ। ਅੱਛਾ, ਆਹ ਤਾਂ ਸਾਰਾ ਕੁਛ ਚੱਕਿਆ ਹੋਇਆ, ਝਾੜੂ ਤਾਂ ਮੈਂ ਲਾਤਾ ਸੀਗਾ। ਚੱਲ ਹੁਣ ਮੈਂ ਹੈਗੀ ਆ ਵਿਹਲੀ ਜਿਹੀ ਤੇ ਮਾਸੀ ਕੋਲੇ ਜਾ ਹੀ ਆਵਾਂ। ਚੱਲ 2 ਮਿੰਟ ਉਹਦੇ ਕੋਲੇ ਜਾ ਆਉਂਗੀ, ਐਂ ਕੀ ਹੁੰਦਾ, ਉਹ ਵੀ ਆਪ ਵਿਚਾਰੀ ਆਈ ਜਾਂਦੀ ਆ ਕੰਮ ਕੁਮ ਕਰਕੇ। ਚੱਲ ਅੱਜ ਮੈਂ ਵੀ ਟਾਈਮ ਕੱਢ ਹੀ ਲੈਣੀ ਹੈਗੀ, ਆਪ ਵੀ ਆਉਂਦੀ ਰਹਿੰਦੀ ਆ, ਉਹ ਫਿਰ ਕਹਿੰਦੀ ਆ ਤੂੰ ਨਹੀਂ ਆਉਂਦੀ ਹੈਗੀ। ਚੱਲ ਜਾ ਹੀ ਆਉਣੀ ਹੈਗੀ। ਹੋਰ।
ਨਹੀਂ ਨੀ, ਕਿੰਨਾ ਟਾਈਮ ਲੱਗ ਗਿਆ ਡਿਪੂ ਵਾਲੇ ਕੋਲੇ, ਭਾਈ ਕੋਲੇ ਤਾਂ ਭੀੜ ਹੀ ਤੀ। ਸੂਟ ਤਾਂ ਮੈਂ ਲਿਆਂਦਾ, ਸੂਟ ਤਾਂ ਬਣ ਗਿਆ ਬਹੁਤ ਸੋਹਣਾ, ਹਨਾ। ਸੂਟ ਤਾਂ ਮੈਂ ਇੱਥੇ ਹੀ ਰੱਖ ਦਿੰਨੀ ਆਂਗੀ ਹੁਣ। ਮੈਂ ਮੇਰੇ ਦੋ ਕੁ ਭਾਂਡੇ ਪਏ ਤੇ ਕੰਮ ਪਏ ਤੇ ਉਹ ਕਰ ਲਾਂ। ਤੇ ਕੰਮ ਕਰਕੇ ਫਿਰ ਮੈਂ ਇਹਨੂੰ ਕੱਟ ਕੁੱਟ ਲੂੰਗੀ, ਹੌਲੀ ਹੌਲੀ ਬਣਾ ਲੂੰਗੀ, ਬਣਾ ਕੇ ਰੱਖ ਲੂੰਗੀ। ਚੱਲ ਕੀ ਹੁੰਦਾ ਗਾ। ਤੇ ਕੰਮ ਕਰ ਲਾਂ ਜਿਹੜੇ ਦੋ ਇੱਕ ਰਹਿੰਦੇ ਨੇਗੇ, ਕਰਕੇ ਕੰਮ ਆਪਦਾ ਫਿਰ। ਭਾਂਡੇ ਛੱਡ ਆਈ ਤੇ ਇਕੱਲੇ ਛੱਡ ਗਈ ਤੀ, ਦੋ ਕੁ ਭਾਂਡੇ ਪਏ ਤੇ ਚਾਹ ਜੀ ਵਾਲੇ। ਊਂ ਤਾਂ ਕੰਮ ਤਾਂ ਨਿਬੇੜ ਲਏ ਤੇ ਪਹਿਲੇ ਹੀ, ਮੈਂ ਤਾਂ ਖੈਰ ਕੰਮ ਜੇ ਨਿਬੇੜ ਕੇ ਗਈ ਤੀ ਡੀਪੂ 'ਚ। ਤੇ ਹੁਣ ਸੂਟ ਤਾਂ ਮੈਂ ਲਿਆਈ, ਸੂਟ ਤਾਂ ਕੱਟ ਕੇ ਨਾ ਰੀਲ ਰੂਲ ਲੈ ਆਉਂਗੀ ਤੇ ਸਿਉਂ ਲੂੰਗੀ। ਹੁਣ ਮੈਂ ਐਂ ਕਰ ਲੂੰਗੀ। ਸੂਟ ਤਾਂ ਬੜਾ ਹੀ ਪਸੰਦ ਆਇਆ ਮੇਰੇ ਵੀ, ਕਿੰਨਾ ਸੋਹਣਾ ਰੰਗ ਆ, ਰੰਗ ਵੀ ਸੋਹਣਾ, ਕਢਾਈ ਵੀ ਬਹੁਤ ਸੋਹਣੀ ਆ ਗੀ। ਚੱਲ ਸੂਟ ਤਾਂ ਫਿਰ ਮੈਂ ਹੁਣ ਇਹਨੂੰ ਸਿਉਂ ਹੀ ਲਊਂਗੀ। ਤੇ
ਮਾਸੀ ਘਰੇ ਆ?
ਕਿਰਨਾ ਆ ਗਈ?
ਘਰੇ ਆ ਕਿ ਮੈਂ ਕਿਤੇ ਗਈ ਵੀ ਨਾ ਹੋਵੇਂ ਕਿਤੇ।
ਨਾ, ਜਾਣਾ ਤਾਂ ਮੈਂ ਕਿੱਥੇ ਆਗਾ।
ਅੱਛਾ, ਪੈਰੀਂ ਪੈਨੀ ਆ ਮਾਸੀ।
ਜਿਉਂਦੀ ਵਸਦੀ ਰਹਿ।
ਹੋਰ ਕਿਵੇਂ, ਠੀਕ ਆ?
ਰੱਬ ਤੈਨੂੰ ਤੰਦਰੁਸਤੀ ਬਖਸ਼ੇ, ਬੁੱਢ ਸੁਹਾਗਣ ਹੋ।
ਠੀਕ ਠਾਕ ਆ?
ਬੱਚਾ ਜੀ ਠੀਕ ਠਾਕ, ਵਧੀਆ, ਤੂੰ ਦੱਸ ਕਿਵੇਂ ਆ?
ਵਧੀਆ, ਬਸ ਠੀਕ ਠਾਕ, ਵਧੀਆ। ਹੋਰ?
ਹੋਰ ਕੀ ਕਰਿਆ ਈ?
ਆਹੀ ਬਸ ਕੰਮ ਧੰਦਾ ਨਿਬੇੜ ਕੇ ਆਈ ਆ, ਹੋਰ ਕੀ ਕਰਨਾ ਹੈਗਾ, ਘਰ ਦੇ ਕੰਮ ਆਈ।
ਕੰਮ ਤਾਂ ਮੁੱਕਦੇ ਹੀ ਨਹੀਂ ਗੇ, ਹਨਾ।
ਆਈ ਆ ਬਸ ਸਾਰਾ ਦਿਨ ਜਿੰਨੇ ਕਰੀ ਜਾਏ ਨਹੀਂ ਮੁੱਕਦੇ ਹੈਗੇ ਕੰਮ ਤਾਂ।
ਹੋਰ। ਮੈਂ ਵੀ ਕੰਮ ਜੇ ਨਿਬੇੜ ਕੇ ਬੈਠੀ ਸੀਗੀ ਹੁਣ। ਅੱਛਾ। ਤੇ ਫੇਰ ਮੈਂ ਬਿੰਦਕ ਚੱਲ ਮੈਂ ਹੁਣ ਬੈ ਦਮ ਲੈ ਲਵਾਂ।
ਇਹ ਵੀ ਜ਼ਰੂਰੀ ਹੈ ਦਮ ਲੈਣਾ ਵੀ, ਫਿਰ ਤੂੰ ਥੱਕ ਜਾਂਦੀ ਹੈਗੀ।
ਥੱਕ ਜਾਈਦਾ, ਮੈਥੋਂ ਹੌਲੀ ਹੌਲੀ ਹੁੰਦੇ ਨੇ ਕੰਮ ਹਾਂ, ਜੇ ਮੈਂ ਹੁਣ ਇੱਕ ਲਖਤ ਐ ਸਾਰੇ ਕੰਮ ਕਰ ਲਵਾਂ, ਫਿਰ ਊਂ ਡਿੱਗ ਪੈਂਦੀ ਹੈਗੀ।
ਫਿਰ ਡਿੱਗੀ ਰਹਿੰਦੀ ਹੈਗੀ।
ਹੁੰਦੇ ਨਹੀਂ ਹੈਗੇ, ਦਮ ਚੜ੍ਹਨਾ।
ਮੈਂ ਵੀ ਆਖਿਆ, ਮੈਂ ਕਿਹਾ ਮਾਸੀ ਕਹਿੰਦੀ ਹੈ ਤੂੰ ਆਉਂਦੀ ਨਹੀਂ, ਆਉਂਦੀ ਨਹੀਂ ਹੈਗੀ। ਮੈਂ ਕਿਹਾ ਕੰਮ ਧੰਦਾ ਨਿਬੇੜ ਕੇ ਮੈਂ ਵੀ ਅੱਜ ਮੈਂ ਕਿਹਾ ਜਾ ਕੇ ਆਵਾਂ।
ਚੱਲ ਆ ਗਈ, ਵਧੀਆ ਹੋ ਗਿਆ ਸਗਤੇ।
ਹੋਰ।
ਹੋਰ ਲੈ, ਹੁਣ ਤਾਂ ਮੈਂ ਆਉਂਦੀ ਏ ਸੀਗੀ ਤੇ ਮੈਂ
ਤੇ ਆ ਕੀ ਲਈ ਬੈਠੀ ਆ ਤੂੰ ਸੂਟ ਜਿਹਾ?
ਇਹ ਤਾਂ ਸੂਟ ਨਾ, ਲਿਆਈ ਤੀ ਸੂਟ ਮੈਂ, ਹਾਂ, ਡਿਪੂ ਚ ਲਿਆਈ ਤੀ, ਕੰਮ ਜੇ ਨਿਬੇੜ ਕੇ ਮੈਂ ਕਿਹਾ ਚੱਲ ਲੈ ਆਉਣੀ ਆ ਇੱਕ ਸੂਟ।
ਕਿ ਦੇ ਲੈਣ ਵਾਲਾ ਲਿਆਂਦਾ ਕਿਸੇ ਅੱਛਾ, ਆਪਦੇ ਵਾਸਤੇ ਲਈ ਆ?
ਆਪਦੇ ਵਾਸਤੇ ਲਈ ਤੀਗੀ, ਮੈਂ ਕਿਹਾ ਚੱਲ ਰੰਗ ਜਿਹਾ ਸੋਹਣਾ ਫਿੱਕਾ ਜਿਹਾ, ਹਨਾ।
ਨਹੀਂ ਮਾਸੀ, ਰੰਗ ਤਾਂ ਸੋਹਣਾ, ਕਢਾਈ ਵੀ ਸੋਹਣੀ ਹੈ, ਤੇ ਤੂੰ ਮੈਨੂੰ ਐਤਕੀ ਦੱਸਿਆ ਹੀ ਨਹੀਂ ਹੈਗਾ।
ਉਹ ਨੀ ਦੱਸਿਆ, ਮੈਂ ਕਿਹਾ ਚੱਲ ਕੀ ਹੁੰਦਾ ਗਾ, ਮੈਂ ਕਿਹਾ। ਫਿਰ ਮੈਂ ਕਿਹਾ ਚੱਲ ਪਹਿਲਾਂ ਉਹਦੇ ਕੰਨੀ ਜਾਊਂਗੀ, ਫਿਰ ਉੱਧਰ ਜਾਊਂ, ਤੈਨੂੰ ਸੱਦ ਕੇ ਲਿਆਉਂਗੀ। ਮੈਂ ਚੱਲ ਮੈਂ ਲੈ ਆਉਣੀ ਆਗੀ, ਮੈਂ ਕਿਹਾ ਕੀ ਹੁੰਦਾ ਗਾ, ਮੈਂ ਕਿਹਾ।
ਲੈ
ਮੈਂ ਤੁਰੀ ਗਈ, ਮੈਂ ਕਿਹਾ ਲੈ ਆਉਣੀ ਆ, ਮੈਂ ਕਿਹਾ ਚੱਲ ਇਹ
ਮਾੜਾ ਜਿਹਾ ਸੁਨੇਹਾ ਹੀ ਲਾਉਣਾ ਸੀ, ਲਾ ਦਿੰਦੀ ਤੂੰ, ਨਾਲ ਤੇਰੇ ਮੈਂ ਲੈ ਆਉਂਦੀ। ਹੋਰ।
ਚੱਲ ਕੋਈ ਨਾ, ਫਿਰ ਮੁੰਡਾ ਲੜਨ ਲੱਗ ਜਾਂਦਾ, ਇਹ ਰੀਸ ਕਰਦੀ ਹੈਗੀ।
ਚੱਲ ਰੀਸ ਤਾਂ ਕਾਹਦੀ ਹੁੰਦੀ ਹੈਗੀ ਮਾਸੀ ਹੁਣ।
ਤੂੰ ਪਹਿਲਾਂ ਦੱਸ ਵੀ ਮੇਰਾ ਸੂਟ ਸੋਹਣਾ ਗਾ?
ਤੇ ਸੂਟ ਤਾਂ ਸੋਹਣਾ, ਹਾਂ, ਠੀਕ ਆ, ਵਧੀਆ ਹੈਗਾ।
ਸੋਹਣਾ ਹੈਗਾ?
ਹਾਂ, ਸੋਹਣਾ।
ਫਿਰ ਤਾਂ ਮੈਂ ਹੁਣ ਸਿਉਂ ਲੂੰ, ਨਹੀਂ ਫਿਰ ਮੈਂ ਬਦਲ ਆਉਂਗੀ।
ਬਦਲਦੇ ਦਾ ਕੀ ਹੈਗਾ, ਸੋਹਣਾ, ਰੰਗ ਵੀ ਸੋਹਣਾ ਹੈਗਾ। ਤੇ ਕਿੰਨੇ ਕੁ ਦਾ ਬਣ ਗਿਆ ਇਹ?
ਇਹ ਤਾਂ ਬਣ ਗਿਆ, ਮਹਿੰਗਾ ਹੀ ਬਣਿਆ ਗਾ।
ਅੱਛਾ, ਫੇਰ ਵੀ ਕਿੰਨਾ ਕੁ ਮਹਿੰਗਾ?
ਮੈਨੂੰ ਤਾਂ ਭਾਈ ਮਹਿੰਗਾ ਹੀ ਲੱਗਦਾ ਗਾ, ਹਨਾ। 1100-1200 ਦਾ ਦਿੱਤਾ ਗਾ।
ਅੱਛਾ।
ਚੱਲ ਮੈਂ ਕਿਹਾ, ਬਾਹਲੇ ਮਹਿੰਗੇ ਤੈਨੂੰ ਪਤਾ ਲੋਟ ਨਹੀਂ ਆਉਂਦੇ ਹੈਗੇ।
ਮਾਸੀ ਆਏਂ ਮਹਿੰਗੇ ਤਾਂ ਲੋਟ ਤਾਂ ਕਿਉਂ ਨਹੀਂ ਆਉਂਦੇ ਹੈਗੇ, ਅਗਲਾ ਬਣਾਉਂਦਾ ਹੀ ਹੈ ਮਹਿੰਗੇ ਤਾਂ ਹੁਣ, ਵਿਆਹ ਸ਼ਾਦੀਆਂ ਨੂੰ ਮਹਿੰਗੇ ਬਣਾਉਂਦਾ ਹੈਗਾ ਅਗਲਾ ਹੁਣ।
ਫਿਰ ਮੈਂ ਕਿਹੜਾ ਵਿਆਹ ਸ਼ਾਦੀ ਚ ਪਾਉਣਾ ਗਾ, ਮੈਂ ਤਾਂ ਹੁਣ ਊਂ ਆਮ ਮਾੜਾ ਮੋਟਾ ਬਾਹਰ ਅੰਦਰ ਜੇ ਜਾਣਾ ਗਾ ਉਦੋਂ ਬਣਾ ਲਿਆ।
ਚੱਲ ਤੂੰ ਤਾਂ ਊਂ ਵੀ ਬਣਾਉਂਦੀ ਰਹਿੰਦੀ ਆ ਸੂਟ ਸਾਟ ਤਾਂ।
ਫੇਰ ਮੈਂ ਕਿਹਾ ਚੱਲ ਵੀ ਉਹ ਹੋ ਜਾਂਦਾ ਹੈਗਾ।
ਚੱਲ ਵਧੀਆ ਹੈਗਾ, ਬਣਾ ਲਿਆ ਇੱਕ।
ਤੇ ਹੁਣ ਮਹਿੰਗਾ ਬਣਾ ਲੈਂਦੇ ਆ ਵੀ ਇੱਕ ਵਾਰੀ ਬਣਦਾ ਗਾ। ਤੇ ਫਿਰ ਆਪਾਂ ਸਸਤੇ ਬਣਾ ਲੈਂਦੇ, ਉਹ ਛੇਤੀ ਬਣਾ ਲੈਂਦੀ ਆਂਗੀ ਮੈਂ। ਫਿਰ ਮੈਂ ਹਿਸਾਬ ਦੇ ਬਣਾ ਲੈਂਦੀ ਆ, ਮੈਂ ਬਾਹਲੇ ਮਹਿੰਗੇ ਨਹੀਂ ਬਣਾਉਂਦੀ। ਹੋਰ ਚੱਲ ਮੈਂ ਹੁਣ ਸਿਉਂ ਲੂੰਗੀ, ਕੱਟ ਲੂੰਗੀ ਦਮ ਜੇ ਲੈ ਕੇ। ਫਿਰ ਮੈਂ ਕਿਹਾ ਚੱਲ ਹੁਣ ਬਿੰਦ ਝੱਟ, ਫਿਰ ਕਿਹੜਾ ਦਿਨ ਨਿਕਲਦੇ ਨੇ ਹਨਾ, ਏਡੇ ਏਡੇ ਦਿਨ ਨੇ ਗੇ। ਨਿਕਲਦੇ ਨਹੀਂ ਹੈਗੇ, ਬੈਠੇ ਤੇ ਸਾਰਾ ਦਿਨ। ਤੇ ਮੈਂ ਹੁਣ ਫਿਰ ਮੈਂ ਕਿਹਾ ਚੱਲ ਸਿਉਂ ਲੂੰ, ਤੋਪਾ ਭਰ ਲੂੰ, ਦੋ ਦਿਨਾਂ ਚ ਸਿਉਂ ਲੂੰਗੀ ਹੌਲੀ ਹੌਲੀ ਕੰਮ ਧੰਦਾ ਹੋਰ।
ਚੱਲ ਸਿਉਂਤਾ ਜਾਊਗਾ ਹੌਲੀ ਹੌਲੀ ਆਪੇ।
ਹੋਰ ਮਾਸੀ, ਕੀ ਕਰਦੀ ਹੁੰਨੀ ਆ ਤੈਨੂੰ?
ਕੁਛ ਨੀ ਕਰਨਾ ਕੀ ਹੈ, ਤੈਨੂੰ ਦੱਸੀ ਜਾਂਦੀ ਵੀ ਇਹੀ ਮਾੜਾ ਮੋਟਾ ਕੰਮ ਧੰਦਾ ਕਰੀ ਜਾਂਦੀ ਹੈਗੀ ਆਪਦਾ ਬਸ। ਕੰਮ ਨਿਬੇੜ ਕੇ ਹਟਦੀ ਹਾਂ।
ਚੱਲ ਵਧੀਆ, ਐਂ ਚੱਲੀ ਜਾਵੇ।
ਹੁਣ ਬਿੰਦ ਝੱਟ ਜੇ ਬਹਿ ਜੂ, ਫਿਰ ਦੁਪਹਿਰ ਦੀ ਚਾਹ ਪਾਣੀ ਹੋ ਜੂਗੀ। ਤੇਰਾ ਚਾਚਾ ਆ ਜਾਂਦਾ ਹੈਗਾ, ਚਾਹ ਪਾਣੀ ਹੋ ਜਾਂਦਾ, ਰੋਟੀ ਹੋ ਜਾਂਦੀ ਹੈ, ਭਾਂਡੇ ਠੀਕਰ ਹੋ ਜਾਂਦਾ ਗਾ। ਇੰਨੇ ਫਿਰ ਆਥਣ ਵਾਲੀ ਹੋ ਜਾਂਦੀ ਹੈ।
ਉਹਦਾ ਆਪ ਐਂ ਲੱਗੀ ਰਹਿੰਦੀ ਆ ਸਾਰਾ ਦਿਨ।
ਇੰਨੇ ਫਿਰ ਸਬਜ਼ੀ ਸੁਬਜੀ ਚੀਰ ਲਈ ਦੀ ਹੈਗੀ, ਆਥਣ ਦਾ ਹੌਲੀ ਹੌਲੀ ਕਰ ਲਈਦਾ। ਬਿੰਦ ਝੱਟ ਜੇ ਫਿਰ ਫੇਰ ਬੈਠੀ ਦਾ ਦੁਪਹਿਰੇ ਤੋਂ ਬਾਅਦ, ਦੁਪਹਿਰੇ ਵਾਲਾ ਨਿਬੇੜ ਕੇ ਜੇ ਫਿਰ ਦੋ ਸੌਣਾ ਭਰ ਲਈਦੀਆਂ ਨੇਗੀਆਂ। ਚੱਲ।
ਬਾਕੀ ਐ ਕੱਲੀ ਨੂੰ ਤਾਂ ਔਖਾ ਹੀ ਆ ਨਾ, ਸਾਰਾ ਦਿਨ ਐ ਕਰੀ ਜਾਣਾ ਕੰਮ।
ਹੋਰ ਕੱਲੀ ਤਾਂ ਫਿਰ ਹੁਣ ਕੀ ਕਰੇ, ਕੁਛ ਨੀ ਹੁੰਦਾ, ਕਰਨੇ ਤਾਂ ਹੈਗੇ ਨੇ ਕੰਮ ਤਾਂ ਕਰਨੇ ਹੀ ਹੁੰਦੇ ਨੇ। ਹੋਰ।
ਕੰਮ ਤਾਂ ਚੱਲ ਐਂ ਕਰਨੇ ਆ, ਫੇਰ ਵੀ ਕਿੱਥੇ ਹੋਣਾ, ਫਰਕ ਤਾਂ ਪੈਂਦਾ ਹੀ ਹੈਗਾ ਹਨਾ।
ਹੂੰ ਹੋਰ।
ਕਿੱਥੇ ਸਾਰਾ ਕੱਲੀ ਤੇ ਹੋ ਜਾਂਦਾ ਹੈਗਾ।
ਲੈ ਮੈਂ ਚਾਹ ਕਰਕੇ ਲਿਆਵਾਂ?
ਹੋਰ ਨਾ, ਚਾਹ ਤਾਂ ਬਸ।
ਕਰ ਲਿਆਉਣੀ ਹੈਗੀ ਘੁੱਟ?
ਨਾ ਨਾ, ਬਸ ਚਾਹ ਤਾਂ ਜਾਨੀ ਆ ਮੈਂ ਤਾਂ ਬਸ।
ਹੈਂ?
ਹੋਰ 2 ਮਿੰਟ ਹੀ ਆ ਗਈ, ਫਿਰ ਮੇਰੇ ਕੱਪੜੇ ਜਿਹੇ ਪਏ ਸੀ ਹਲੇ ਧੋਣ ਵਾਲੇ।
ਚੱਲ ਆ ਗਈ ਫਿਰ ਤਾਂ ਚੰਗੀ ਗੱਲ ਹੋਈ ਆ, ਹੋਰ ਕੀ ਪੈਸੇ ਲੈ ਕੇ ਆਉਣਾ ਸੀਗਾ, ਉਹੀ ਆਉਂਦੇ ਹੁੰਦੇ ਨੇਗੇ।
ਹੋਰ ਚੱਲ ਆਉਂਦੇ ਤਾਂ ਹੁੰਦੇ ਆ ਮਾਸੀ, ਮੇਰੇ ਕੱਪੜੇ ਜਿਹੇ ਪਏ ਸੀ ਧੋਣ ਵਾਲੇ, ਮੈਂ ਕਿਹਾ 2 ਮਿੰਟ ਜਾ ਆਵਾਂ ਮਾਸੀ ਕੋਲੇ ਚੱਲ ਮੈਂ ਕਿਹਾ।
ਫੇਰ ਚੱਲ ਆ ਗਈ, ਵਧੀਆ ਹੋ ਗਿਆ ਸਗੋਂ ਤੇ ਆ ਗਈ।
ਆਪ ਆ ਜਾਂਦੀ ਆ, ਮੈਂ ਕਿਹਾ ਉਹ ਆਪ ਨੀ ਇਹ ਕਰਦੀ ਹੈਗੀ।
ਸਰਦਾ ਨੀ ਆਪਾਂ ਨੂੰ ਤਾਂ ਉਧਰ ਉਧਰ ਹੀ ਆਏ ਬਿਨਾਂ।
ਹੋਰ ਚੱਲ ਵਧੀਆ ਐ ਹੋਣਾ।
ਹੋਰ ਨਾ ਰੋਟੀ ਨੀ ਹਾਜ਼ਮ ਆਉਂਦੀ ਜੇ ਮੈਂ ਤੇਰੇ ਕੋਲੇ ਨਾ ਜਾਵਾਂ, ਤੂੰ ਮੇਰੇ ਕੋਲੇ ਨਾ ਆਵੇਂ।
ਹੂੰ।
ਰੋਟੀ ਨੀ ਹਾਜ਼ਮ ਆਉਂਦੀ ਆਪਣੇ ਤਾਂ, ਆਪਾਂ ਤਾਂ ਜਾਣਾ ਪੈਂਦਾ ਹੀ ਹੈ।
ਹੋਰ ਇੱਕ ਦੋ ਦਿਨ ਨਾ ਆਵੇ ਤਾਂ ਐ ਜੇ ਹੋ ਜਾਂਦਾ ਵੀ ਲੈ ਮਾਸੀ ਨੀ ਆਈ ਹੈਗੀ, ਲੈ ਆਇਆ ਉੱਪਰ ਉੱਪਰ ਜਿਹਾ ਹੋਰ ਹੀ ਲੱਗਣ ਲੱਗ ਜਾਂਦਾ ਹੈਗਾ।
ਹੋਰ
ਚੱਲ ਹੁਣ ਤੂੰ ਅੱਜ ਮੇਰੇ ਕੋਲ ਗੇੜਾ ਮਾਰ ਆਈ ਹੁਣ ਮਾਸੀ।
ਕੋਈ ਨੀ ਮਾਰ ਆਉਂਗੀ ਗੇੜੇ, ਫਿਰ ਕੀ ਹੁੰਦਾ ਗਾ, ਆ ਜਾਊਂਗੀ ਮੈਂ।
ਆਹੋ, ਤੂੰ ਕਹਿੰਦੀ ਹੁੰਦੀ ਆ ਤੂੰ ਨੀ ਆਉਂਦੀ, ਲੈ ਮੈਂ ਤਾਂ ਆ ਗਈ ਅੱਜ।
ਹਾਂ ਚੱਲ ਦੇਖੂੰਗੀ ਮੈਂ, ਮੇਰਾ ਕੰਮ ਧੰਦਾ ਨਿਬੇੜ ਕੇ ਜੇ ਮੈਥੋਂ ਆਇਆ ਗਿਆ।
ਹੂੰ।
ਕੋਈ ਨੀ ਆ ਜਾਊਂਗੀ ਫਿਰ ਮੈਂ।
ਚੱਲ ਆ ਜੀ ਤੂੰ, ਮੈਂ ਨਾ ਕੱਪੜੇ ਧੋਣੇ ਹੈਗੇ ਹਲੇ ਦੋ, ਅਸੀਂ ਕੱਲ ਵੀ ਨੀ ਧੋਤੇ ਹੈਗੇ ਕੱਪੜੇ।
ਹੋਰ ਚੱਲ ਧੋ ਲਾ ਕੱਪੜੇ ਤਾਂ ਫਿਰ ਵਧੀਆ, ਹੁਣ ਐ ਦਿਨ ਛੋਟੇ ਹੋ ਗਏ, ਸੁੱਕਦੇ ਨੀ ਹੈਗੇ ਫਿਰ।
ਹਾਂ, ਕੱਪੜੇ ਧੋਣੇ ਹੈਗੇ। ਹੋਰ ਐ ਸਲਾਬੇ ਜਿਹੇ ਪਏ ਰਹਿੰਦੇ ਹੈਗੇ, ਫਿਰ ਦੋ ਦਿਨ ਫਿਰ ਦੂਜੇ ਦਿਨ ਧੁੱਪ ਲਵਾਉਣੀ ਪੈਂਦੀ ਹੈ ਉਹਨਾਂ ਨੂੰ।
ਹਾਂ ਹੂੰ। ਹੋਰ ਧੋ ਲਾ, ਚੱਲ ਮੈਂ ਵੀ ਦੇਖਦੀ ਹਾਂ ਹੁਣ ਬਿੰਦ ਝੱਟੇ ਨੂੰ ਕੱਟੂਗੀ।
ਹੂੰ। ਚੱਲ ਕੱਟ ਲਾ ਹੌਲੀ ਹੌਲੀ।
ਕੱਟ ਕੇ ਦੇਖਦੇ ਨਾ ਤਾਂ ਕੋਈ ਟੋਕ ਟੋਕ ਦਾ ਪਤਾ ਲੱਗ ਜਾਂਦਾ ਗਾ।
ਚੰਗਾ ਮਾਸੀ, ਮੈਂ ਤਾਂ ਜਾਨੀ ਆ ਫਿਰ।
ਹੋਰ
ਹੋਰ ਚੱਲ ਠੀਕ ਆ ਮਾਸੀ।
ਠੀਕ ਆ, ਚੰਗਾ। ਲੈ ਮੈਂ ਵੀ ਹੁਣ ਇਹਨੂੰ ਕੱਟੀ ਨਾ ਮਾਰ ਲਿਆਵਾਂ ਕੈਂਚੀ ਕੂੰਚੀ ਚੱਕ ਕੇ, ਇੰਚੀ ਟੇਪ ਚੱਕ ਕੇ ਕੱਟ ਲੈਂਦੇ ਹਾਂ, ਕੱਟ ਕੇ ਸਿਉਂ ਲੂੰਗੀ ਆਪਦਾ। ਹੋਰ।
ਲੈ ਨੀ, ਕਿੱਦਾਂ ਲੱਗੀ ਸੀ, ਜਾਂਦੀ ਨੀ ਜਾਂਦੀ ਨੀ ਹੈਗੀ ਮਾਸੀ ਕੋਲੇ, ਵਗ ਜਾ ਮਾਸੀ ਕੋਲੇ। ਹੋਰ ਆਏਂਗੀ ਤੇ ਉਹਨੇ ਤੇਰੇ ਨਾਲ ਤੈਨੂੰ ਕੁਛ ਦਿਖਾਇਆ ਉਹਨੇ, ਤੈਨੂੰ ਪੁੱਛਿਆ ਨੀ ਹੈਗਾ ਕੁਛ ਤੈਨੂੰ ਵੀ ਨਾਲ ਤੂੰ ਵੀ ਕੋਈ ਕੁਛ ਲਿਆਉਣਾ ਹੈ ਕਿ ਨਾ, ਕੱਲੀ ਲਿਆਈ ਸੂਟ ਜਾ ਕੇ, ਲੈ ਆਈ ਸੂਟ ਜਾ ਕੇ ਮੌਜਾਂ ਨਾਲ। ਲੈ ਮੈਨੂੰ ਤਾਂ ਦੱਸਿਆ ਨੀ ਹੈਗਾ, ਪੁੱਛਿਆ ਨੀ ਹੈਗਾ, ਐਡਾ ਵੱਡਾ ਧੋਖਾ ਕੀਤਾ ਮੇਰੇ ਨਾਲ ਉਹਨੇ। ਕੋਈ ਗੱਲ ਨੀ ਮਾਸੀ, ਤੂੰ ਕੀ ਯਾਦ ਰੱਖੇਂਗੀ। ਹਾਂ, ਮੈਂ ਤਾਂ ਆਪ ਏਦੂ ਵਧੀਆ ਮਹਿੰਗਾ ਸੂਟ ਮੰਗਾਉਂਗੀ ਤੇਰੇ ਤੋਂ। ਹੂੰ। ਕੋਈ ਗੱਲ ਨੀ, ਮੈਂ ਕਹਿਣੀ ਆ ਇਹਨਾਂ ਨੂੰ ਅੱਜ ਵੀ ਮੈਨੂੰ ਲਿਆ ਕੇ ਦਿਓ ਸੂਟ ਇਹ ਤੋਂ ਵੀ ਮਹਿੰਗਾ, ਬਾਕੀ ਮੈਂ ਨਾਲ ਹੀ ਵਗ ਜਾਊਂਗੀ, ਆਪਦਾ ਮਨਪਸੰਦ ਦਾ ਲੈ ਕੇ ਆਊਂਗੀ। ਫੇਰ ਦੇਖੀ ਮੈਂ ਚਾਹੂੰ ਮਾਸੀ ਨੂੰ, ਕੋਈ ਨੀ ਮੈਂ ਹਾਂ, ਇੱਕ ਦੋ ਚੀਜ਼ਾਂ ਹੋਰ ਲਿਆਉਂਗੀ, ਉਹ ਵੀ ਕੀ ਹੁੰਦਾ ਹੈਗਾ, ਫਿਰ ਮਾਸੀ ਸਮਝ ਜ਼ਿਆਦਾ ਮੱਚੂਗੀ ਹਨਾ।
ਹਾਂ ਚੱਲ ਦੇਖਦੀ ਆਂ ਕੋਈ ਨੀ, ਕਹਿਣੀ ਆ ਮੈਂ ਇਹਨਾਂ ਨੂੰ ਅੱਜ। ਮੈਂ ਤਾਂ ਕੱਲ ਨੂੰ ਮੰਡੀ ਜਾਊਂਗੀ, ਮੈਂ ਤਾਂ ਸਮਾਨ ਲੈ ਕੇ ਆਊਂਗੀ। ਫੇਰ ਦੇਖਦੇ ਆ ਮਾਸੀ ਕਿਵੇਂ ਕਰਦੀ ਹੈਗੀ। ਮੈਂ ਵੀ ਉੱਤੋਂ ਦੀ ਰਵਾਂ ਮਾਸੀ ਦੇ ਹੁਣ ਤਾਂ। ਚੱਲ ਕੰਮ ਕਰਾਂ ਹੁਣ, ਹੁਣ ਤਾਂ ਕਰਤੀ ਜਿਹੜੀ ਕਰਨੀ ਸੀ। ਲੈਣੀ ਕੱਪੜੇ ਚੱਕਾਂ, ਸਾਰੇ ਕੱਪੜੇ ਇੱਥੇ ਲਿਆ ਕੇ ਰੱਖਤੇ ਮੈਂ ਵੀ। ਹੋਰ ਫਿਰ ਸਾਰਾ ਦਿਨ ਪਏ ਰਹਿਣਗੇ, ਚੱਕ ਹੀ ਦੇਵਾਂ ਪਰੇ। ਚੱਲ ਕਰਦੀ ਆ ਤੈਅ ਇਹਨਾਂ ਦੀ ਵੀ। ਬਸ ਹੁਣ ਮੈਂ ਕੱਪੜੇ ਕੁੱਪੜੇ ਤੈਅ ਕਰਕੇ ਹੁਣ ਮੈਂ ਵਿਹਲੀ ਹੈਗੀ ਇਹ ਤੋਂ ਬਾਅਦ ਫਿਰ 10 ਮਿੰਟ ਚੱਲ ਪੈ ਜਾਂਗੇ, ਹੋਰ ਕੀ ਆ। ਫੇਰ ਕੋਈ ਦੇਖਾਂਗੇ ਇੰਨੇ ਕੰਮ ਧੰਦੇ ਦਾ ਬਾਅਦ ਚੋਂ। ਚਾਹ ਚੂਹ ਬਣਾ ਕੇ ਇੰਨੇ 11 ਵਾਲੀ। ਆਹ ਕੌਣ, ਮਾਸੀ ਆ ਗਈ?
ਹਾਏ ਹਾਏ, ਕੀ ਕਰੀ ਜਾਂਦੇ ਨੇ ਕਿਰਨਾ?
ਆਇਆ ਨੀ ਮਾਸੀ।
ਹੂੰ।
ਕੁਛ ਨੀ, ਬਸ ਕੱਪੜੇ ਜਿਹੇ ਰਹਿੰਦੇ ਸੀਗੇ ਆਹ।
ਕੱਪੜੇ ਜਿਹੇ ਚੱਕੀ ਜਾਂਦੀ ਸੀਗੀ।
ਹਾਂ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਕਿਵੇਂ ਆ, ਠੀਕ ਆ?
ਠੀਕ ਆ, ਵਧੀਆ।
ਅੱਛਾ।
ਮਾਰ ਲਾ ਤੈਅ ਕੱਪੜੇ, ਕਾਹਨੂੰ ਸੜਤੇ ਤੈਅ ਮਾਰ ਲਾ।
ਕੋਈ ਨੀ, ਮਾਰਦੀ ਆ ਤੈਅ ਤਾਂ ਮਾਰ ਲੂੰਗੀ, ਕੋਈ ਨੀ।
ਹੋਰ ਤੈਅ ਮਾਰ ਲਾ।
ਹੋਰ ਮਸਾਂ ਤੋਂ ਆਏ, ਪਾਣੀ ਪੂਣੀ ਪੀਣਾ?
ਨਾ, ਪਾਣੀ ਤਾਂ ਬਸ।
ਹੂੰ।
ਪੱਖਾ ਲਾ ਲਾ ਮਿੰਦ ਕਾ ਨਾ ਘਬਰਾਹਟ ਜਾਂਦਾ ਗਾ। ਖੜਦਾ ਕਰਕੇ ਲਾ ਲਾ ਭਾਵੇਂ।
ਅੱਛਾ, ਕਿਉਂ ਤਾਂ ਠੰਡ ਹੀ ਸੀਗੀ।
ਠੰਡ ਤਾਂ ਹੈਗੀ ਤੀ, ਫਿਰ ਪਤਾ ਨੀ ਕਾਹਤੋਂ ਬਾਹਰੋਂ ਲਿਆ ਕੇ ਗਰਮੀ ਜੀ ਲੱਗੀ, ਅੰਦਰ ਆ ਕੇ ਗਰਮੈਸ਼ ਜੀ ਲੱਗੀ।
ਚੱਲ ਪੱਖਾ ਤਾਂ ਲਾ ਤਾ। ਹੋਰ ਮੈਂ ਤਾਂ ਲਾਉਂਦੀ ਨੀ ਹੁੰਦੀ ਹੈਗੀ, ਮੈਂ ਕਿਹਾ ਠੰਡ ਜਿਹੀ ਹੁੰਦੀ ਅੰਦਰ ਤਾਂ, ਮੈਂ ਕਿਹਾ ਹੋਰ ਇਹਨੂੰ ਬਿਮਾਰ ਹੋ ਜਾਂਗੇ ਮੈਂ।
ਹਾਂ, ਠੰਡ ਤਾਂ ਖੈਰ ਹੁੰਦੀ ਤਾਂ ਹੈਗੀ ਹੈਗੀ, ਫਿਰ ਮੈਨੂੰ ਤਾਂ ਬਾਹਲੀ ਲੱਗਦੀ ਹੈਗੀ ਗਰਮੈਸ਼ ਜੀ। ਕਿਤੇ ਕਿਤੇ ਤਾਂ ਬਾਹਲੀ ਹੋ ਜਾਂਦੀ ਹੈ, ਕਿਤੇ ਕਿਤੇ ਠੰਡ ਜਿਹੀ ਲੱਗਣ ਲੱਗ।
ਹੂੰ। ਫਿਰ ਤੂੰ ਆਇਆ ਦਵਾਈ ਬੂਟੀ ਤੇ ਖਾਈ ਜਾਂਦੀ ਆ, ਲੱਗੀ ਵਾਲੀ ਆ ਨਾ ਤੈਨੂੰ, ਹੋਰ ਗਰਮੈਸ਼ ਹੋ ਜਾਂਦੀ ਹੈਗੀ।
ਹੋਰ ਐਂ ਹੋ ਜਾਂਦਾ ਹੈਗਾ। ਹਾਏ ਹੈ ਨੀ।
ਚੱਲ।
ਕੰਮ ਜੇ ਨਿਬੇੜ ਕੇ ਮੈਂ ਤਾਂ ਆਪ ਮਹਾ ਬਿੰਦਕ ਹੁਣ ਦੁਪਹਿਰੇ ਜਿਹੇ ਵਾਲੇ ਹੋਰ ਚਾਹ ਪਾਣੀ ਦਾ ਨਿਬੇੜ ਕੇ ਜੇ ਮੈਂ ਕਿਹਾ ਚੱਲ ਬਿੰਦਕ ਹੁਣ ਜਾ ਕੇ ਆਉਂਦੇ ਆ, ਕਹਿੰਦੀ ਸੀਗੀ ਆ ਜੀ ਨਾ ਆਪਾਂ ਨੂੰ ਸਬਰ ਆਵੇ ਆਏ ਜਾਏ ਬਿਨਾਂ।
ਨਿਬੇੜੇ ਹੀ ਸਾਰੇ ਕੰਮ? ਹੂੰ। ਇਹ ਤਾਂ ਮਾਸੀ ਹੈਗਾ ਹੀ ਆ ਹੁਣ ਆਪਾਂ ਨੂੰ ਤਾਂ।
ਹੋਰ ਗੇੜਾ ਫੇੜਾ ਮਾਰਦੀ ਰਹਿੰਦੀ ਹਾਂ, ਤੂੰ ਮੇਰੇ ਕੋਲੇ ਆ ਗਈ, ਮੈਂ ਤੇਰੇ ਕੋਲੇ ਆ ਗਈ, ਟਾਈਮ ਪਾਸ ਵਧੀਆ ਹੋਈ ਜਾਂਦਾ ਹੈਗਾ, ਹੋਰ ਕੀ ਹੈਗਾ।
ਹਾਂ, ਆਹੀ ਕੁਛ ਹੈ ਇੱਥੇ, ਹੋਰ ਦੱਸ ਕੀ ਲੈ ਜਾਣਾ ਹੈਗਾ।
ਹੋਰ ਹੁਣ ਹਰੇਕ ਦੇ ਘਰੇ ਤਾਂ ਜਾਇਆ ਵੀ ਨਹੀਂ ਜਾਂਦਾ ਗਾ ਭਾਈ, ਹਨਾ?
ਹੂੰ।
ਟਾਈਮ ਵੀ ਨਹੀਂ ਹੈਗਾ ਅੱਜ ਕੱਲ੍ਹ ਹਰੇਕ ਦੇ ਜਾਣ ਦਾ, ਹਨਾ?
ਹੈ ਹੀ ਨੀ ਟਾਈਮ ਵੀ ਮਾਸੀ ਅਗਲਾ।
ਜਿੱਥੇ ਮਾੜਾ ਮੋਟਾ ਚੱਲ ਆਪਾਂ ਨੂੰ ਕੋਈ ਚਾਹੁੰਦਾ ਹੈਗਾ ਜਾਂ ਉੱਥੇ ਜਾਇਆ ਜਾਂਦਾ ਹੈਗਾ, ਹਨਾ?
ਸਹੀ ਗੱਲ ਆ।
ਤੇ ਜਿੱਥੇ ਕੋਈ ਚਾਹੁੰਦਾ ਹੀ ਨਹੀਂ ਉੱਥੇ ਜਾਇਆ ਵੀ ਨਹੀਂ ਜਾਂਦਾ ਹੈਗਾ। ਹਮ।
ਬਾਕੀ ਆਇਆ ਮਾਸੀ ਨਾ ਅੱਜ ਕੱਲ੍ਹ ਆਪਾਂ ਕਿਸੇ ਦੀ ਵੱਧਵੀਂ ਨਾ ਘੱਟਵੀਂ।
ਹਾਂ, ਆਪਦੇ ਨੀ ਲੋਟ ਆਉਂਦੀਆਂ ਕਬੀਲਦਾਰੀਆਂ, ਕਿਸੇ ਦੀਆਂ ਕੀ ਕਰਕੇ ਕਰਾਂਗੇ, ਹਨਾ?
ਆਏਂ ਹੋ ਜਾਂਦਾ। ਉਹੀ ਤਾਂ ਗੱਲ ਹੈ।
ਆਪਦੇ ਘਰੋਂ ਨੀ ਲੋਟ ਆਉਂਦਾ ਹੈਗਾ ਕਬੀਲਦਾਰੀਆਂ ਦਾ।
ਲੋੜ ਵੀ ਨਹੀਂ ਹੈਗੀ ਮਾਸੀ ਕਿਸੇ ਦੀ ਕਰਨ ਦੀ।
ਹਾਂ, ਨਾ ਇਹ ਆਪਾਂ ਕਰੀਏ ਹੋਰ
ਹਾਂ, ਕਿਉਂ ਫਿਰ ਗੱਲ ਕਿਸੇ ਤੱਕ ਪਹੁੰਚ ਜਾਂਦੀ ਹੈਗੀ, ਮੁੜ ਕੇ ਅਗਲਾ ਰੋਸ ਕਰਦਾ ਹੈਗਾ।
ਰੋਸ ਕਰਦਾ ਗਾ, ਕੀ ਫਾਇਦਾ ਗਾ ਕਿਸੇ ਦੀਆਂ ਐਵੇਂ ਗੱਲਾਂ ਕਰਕੇ, ਆਪਦੇ ਘਰੇ ਆਪਦੇ ਲੋਟ ਕਰੀਏ, ਦੇਖੋ ਜਿਵੇਂ ਲੱਗਦਾ ਗਾ।
ਹੋਰ ਸੂਟ ਜਿਹਾ ਕੱਟ ਕੇ ਆਈ ਤੀਗੀ, ਮੈਂ ਕਿਹਾ ਚੱਲ।
ਕੱਟ ਲਿਆ ਸੂਟ ਇਹ ਤੂੰ?
ਕੱਟ ਤਾਂ ਲੈਤਾ।
ਹਾਂ।
ਫਿਰ ਮੈਂ ਭਰੂੰਗੀ ਤੋਪਾ ਹੌਲੀ ਹੌਲੀ। ਚੱਲ ਮੈਨੂੰ ਕਿਹੜਾ ਹਜੇ ਏਡੀ ਕਾਹਲੀ ਹੈਗੀ ਕੋਈ।
ਸਿਉਣ ਨੀ ਲੱਗੀ ਹਲੇ,
ਮੈਂ ਕਿਹਾ ਨਾ ਲੱਗੀ ਨੀ ਗੀ ਹਜੇ ਸਿਉਣ, ਹਜੇ ਇੰਨੀ ਕਾਹਲੀ ਹੈ ਨੀ ਗੀ। ਫਿਰ ਮੈਂ ਕਿਹਾ ਮੈਂ ਫਿਰ ਸਿਉਂ ਲੂੰਗੀ। ਚਲੋ ਮੈਂ ਹਜੇ ਕਿਹੜਾ ਕਿਤੇ ਜਾਣਾ ਗਾ, ਹੌਲੀ ਹੌਲੀ ਊਂ ਸਿਉਂ ਕੇ ਰੱਖ ਲੂੰਗੀ। ਚੱਲ ਕਈ ਵਾਰ ਕਿਤੇ ਜਾਣਾ ਪੈ ਜਾਂਦਾ, ਜਰਕ ਦੇ ਪਾ ਕੇ ਤੋਂ ਜਾਇਆ ਜਾਂਦਾ ਹੈਗਾ। ਹੋਰ ਐਂ ਹੋ ਜਾਂਦਾ ਹੈਗਾ।
ਚੱਲ ਵਧੀਆ ਹੋ ਗਿਆ ਮਾਸੀ, ਆ ਗਏ ਟਾਈਮ ਕੱਢ ਕੇ। ਹੋਰ ਚਾਹ ਚੂ ਬਣਾ ਕੇ ਲਿਆਵਾਂ?
ਨਾ, ਚਾਹ ਤਾਂ ਕੀ ਕਰਨੀ ਹੈਗੀ, ਚਾਹ ਬਾਹਲੀ ਤੇਜ਼ਾਬ ਬਣ ਜਾਂਦਾ ਮੇਰਾ ਤਾਂ ਬਾਹਲੀ ਚਾਹ ਪੀ ਕੇ ਵੀ। ਹੋਰ ਨਿਬੇੜ ਲਏ ਕੰਮ ਤਾਂ ਐਵੇਂ ਹੈ?
ਨਿਬੇੜ ਲਏ ਮਾਸੀ ਬਸ। ਹੋਰ ਮੈਂ ਕਿਹਾ ਚੱਲ ਪੈਣੀ ਆ, ਮੈਂ ਕਿਹਾ 10 ਕੁ ਮਿੰਟ ਕੰਮ, ਆਹ ਕੱਪੜੇ ਰਹਿ ਗਏ ਸੀ। ਹਾਂ ਹਾਂ, ਤੈਅ ਮਾਰਨ ਵਾਲੇ। ਧੋ ਤਾਂ ਮੈਂ ਤੜਕੇ ਦਿੰਨੀ ਆ ਕੱਪੜੇ। ਮੈਂ ਕਿਹਾ ਨੀ ਆ ਰਹਿ ਗਏ, ਚੱਕਦਾ ਮੈਂ ਕਿਹਾ ਇੱਥੋਂ, ਪਰ ਇੰਨੇ ਫਿਰ ਤੂੰ ਆ ਗਈ ਚੱਲ। ਹੋਰ?
ਹੋਰ ਮੈਂ ਵੀ ਆਖਿਆ ਚੱਲ ਹੁਣ ਦੁਪਹਿਰੇ ਜੇ ਤਾਂ ਨਿਬੇੜ ਕੇ ਚਾਹ ਪਾਣੀ ਜਿਹਾ ਕਰਕੇ ਮੈਂ ਕਿਹਾ ਚੱਲ ਬਿੰਦ ਝੱਟ ਉਹਦੇ ਕੋਲ ਜਾ ਆਉਣੀ ਹੈਗੀ। ਮੈਂ ਕਿਹਾ ਤੇ 2 ਦਿਨ ਹੋ ਗਏ ਉਹਨੂੰ ਆਈ ਨੂੰ, ਮੈਂ ਕਿਹਾ ਮੈਥੋਂ ਤਾਂ ਜਾਇਆ ਹੀ ਨਾ ਗਿਆ। ਮੈਂ ਕਿਹਾ ਤੇ ਮੈਂ ਕਿਹਾ ਫਿਰ ਐਂ ਜੇ ਹੋ ਜਾਂਦੇ ਆ ਹਨਾ ਵੀ ਪਤਾ ਨੀ ਕੀ ਗਵਾਚਿਆ ਹੈਗਾ, ਗਵਾਚਿਆ ਹੈਗਾ, ਐਂ ਜੇ ਹੋ ਜਾਂਦਾ ਜਦੋਂ ਆਪਾਂ ਮਿਲੀਏ ਜੇ ਨਾ, ਜਿੱਥੇ ਆਪਣਾ ਮੋਹ ਪਿਆਰ ਹੋਵੇ ਉੱਥੇ ਹਨਾ, ਹਾਂ, ਹੋ ਜਾਂਦਾ ਹੈਗਾ। ਤੇ ਮੈਂ ਆਖਿਆ ਜਾ ਕੇ ਆਉਣੀ ਆ ਮੈਂ ਤਾਂ ਹੁਣ, ਮੈਂ ਕਿਹਾ ਫੇਰ ਹੀ ਆ ਕੇ ਉਹ ਕਰ ਲੂੰਗੀ ਜਿਹੜੇ
ਚੱਲ ਵਧੀਆ ਹੋ ਗਿਆ ਆ ਗਈ। ਤੈਨੂੰ ਵੀ ਇੱਕ ਚੀਜ਼ ਦਿਖਾਉਣੀ ਆ, ਖੜ ਜਾ।
ਕੀ
ਤੂੰ ਮੈਨੂੰ ਹਾਂ ਸੂਟ ਦਿਖਾਇਆ ਸੀਗਾ ਤੂੰ ਮੈਨੂੰ ਆਪਦਾ।
ਹਾਂ।
ਮੈਂ ਵੀ ਤੈਨੂੰ ਦਿਖਾਉਣੀ ਆ ਇੱਕ ਚੀਜ਼, ਖੜ ਜਾ।
ਦੇਖਾਂ, ਚੱਲ ਵਧੀਆ ਫਿਰ।
ਆਹ ਦੇਖ ਮਾਸੀ।
ਕੀ ਹੈ ਇਹ ਚ ਡੱਬੇ ਚ?
ਦੇਖ ਲੈ ਕੀ ਹੈਗਾ, ਤੈਨੂੰ ਪਤਾ ਲੱਗ ਜੂ।
ਨਹੀਂ, ਤੂੰ ਤਾਂ ਸੂਟ ਲਿਆਈ ਆਗੀ। ਲੈ।
ਹੋਰ ਹੁਣ।
ਕਿੰਨਾ ਸੋਹਣਾ ਸੂਟ ਹੈਗਾ ਹਨਾ।
ਸੋਹਣਾ ਸੂਟ ਹੈਗਾ।
ਹੋਰ ਲੈ, ਤੈਨੂੰ ਮੇਰਾ ਸਰੀਕਾ ਹੋ ਗਿਆ ਹੈਂ।
ਸਰੀਕਾ ਕਾ ਫਿਰ ਮਾਸੀ, ਤੂੰ ਸੂਟ ਲਿਆਈ, ਲੈ ਮੈਂ ਨੀ ਲਿਆਉਣਾ ਸੀਗਾ ਸੂਟ? ਤੂੰ ਤਾਂ ਮੈਨੂੰ ਦੱਸਿਆ ਵੀ ਨੀ ਹੈਗਾ ਹੁਣ।
ਫਿਰ ਮੈਂ ਤਾਂ ਚੱਲ ਊਂ ਮੈਂ ਆਖਿਆ ਮੈਨੂੰ ਕੀ ਪਤਾ ਸੀ ਹੁਣ ਤੂੰ ਲਿਆਉਣਾ ਸੀਗਾ ਤਾਂ।
ਆਹ ਦੇਖ ਦੁਪੱਟਾ ਦੇਖ ਇਹਦਾ ਕੱਢ ਕੇ।
ਸੂਟ ਤਾਂ ਸੋਹਣਾ, ਸੂਟ ਤਾਂ ਦਿਖ ਹੀ ਜਾਂਦਾ ਹੈਗਾ, ਸੂਟ ਤਾਂ ਸੋਹਣਾ ਕੱਢਿਆ ਹੋਇਆ ਲੱਡੋ, ਕੱਢਿਆ ਹੋਇਆ ਦੁਪੱਟਾ ਹੈਗਾ। ਸੂਟ ਵੀ ਕੱਢਿਆ ਹੋਇਆ, ਸੂਟ ਵੀ ਕਢਾਈ ਵਾਲਾ ਬਹੁਤ ਸੋਹਣਾ
ਤੇ ਤੈਨੂੰ ਕਿੰਨੇ ਕੁ ਦਾ ਲੱਗਦਾ ਹੈਗਾ ਇਹ?
ਮੈਨੂੰ ਤਾਂ ਭਾਈ ਹੁਣ ਕੀ ਪਤਾ ਲੱਗਦਾ ਕੋਈ ਸੂਟਾਂ ਦਾ ਕਿਹੜਾ ਕੋਈ ਮੂੰਹ ਆਗਾ, ਮੂੰਹ ਸਿਰ ਹੈਗਾ ਸੂਟਾਂ ਦਾ। ਸੂਟ ਤਾਂ ਹੁਣ ਮਹਿੰਗੇ ਤੋਂ ਮਹਿੰਗਾ ਵੀ ਪਿਆ, ਸਸਤੇ ਤੋਂ ਸਸਤਾ ਵੀ ਪਿਆ।
ਪਤਾ ਤਾਂ ਹੈਗਾ, ਫੇਰ ਵੀ ਡੱਬੇ ਬੰਦ ਹੈਗਾ, ਫੇਰ ਵੀ।
ਓਹਲਾ ਵੀ ਬਹੁਤ ਆ ਕੱਪੜਿਆਂ 'ਚ, ਓਹਲਾ ਵੀ ਬਾਹਲਾ ਹੈਗਾ। ਸੂਟ ਤਾਂ ਤੇਰਾ ਬਹੁਤ ਸੋਹਣਾ, ਨਿੰਦਣ ਵਾਲਾ ਨਹੀਂ ਹੈਗਾ, ਸੂਟ ਤਾਂ ਵਧੀਆ ਹੈਗਾ। ਫਿਰ ਪੈਸੇ ਵੀ ਭਾਈ ਵਧੀਆ ਹੀ ਲੱਗੇ ਹੋਣਗੇ, ਹਨਾ?
ਪੂਰੇ 4500 ਦਾ ਆਇਆ।
ਫੇਰ ਤੂੰ ਤਾਂ ਹੁਣ ਮਹਿੰਗਾ ਲਿਆਈ ਆਂਗੀ। ਫਿਰ ਇੱਥੇ ਤੈਨੂੰ ਡਿਪੂਆਂ 'ਚ ਭਲਾ ਮਹਿੰਗੇ ਕਿੱਥੋਂ ਮਿਲ ਜਾਂਦੇ? ਐਡੇ ਮਹਿੰਗੇ ਇੱਥੇ ਕਿੱਥੇ ਨੇਗੇ?
ਬਾਕੀ ਇਹੋ ਜਿਹਾ ਤਾਂ ਮੈਂ ਇੱਥੇ 20 ਵਾਰੀ ਦੇਖ ਆਈ ਸੀ ਕਿ ਮੇਰੇ ਤਾਂ ਕੋਈ ਪਸੰਦ ਨਹੀਂ
ਤੇ ਫਿਰ ਮੇਰੇ ਤੇ ਤੂੰ ਹੀ ਰੋਸਾ ਕਰੀ ਜਾਂਦੀ ਆਂਗੀ, ਹੈਂ?
ਰੋਸਾ ਤਾਂ ਮਾਸੀ ਫਿਰ ਤਾਂ ਨਹੀਂ, ਨਹੀਂ, ਰੋਸਾ ਤਾਂ ਫਿਰ ਤਾਂ ਆਉਂਦਾ ਹੈਗਾ, ਤੂੰ ਕਿਹੜਾ ਮੈਨੂੰ ਦੱਸਿਆ ਸੀਗਾ?
ਮੈਨੂੰ ਲੈ ਕੇ ਨਹੀਂ ਗਈ ਦੱਸਣ ਨੂੰ ਮੈਂ ਆਖਿਆ ਨੀ, ਮੇਰੇ ਬੈਠੇ ਬੈਠੇ ਦੇ ਮਨ 'ਚ ਗੱਲ ਆ ਗਈ। ਮੈਂ ਆਖਿਆ ਇੱਕ ਸੂਟ ਲਿਆਵਾਂ, ਮੈਂ ਕਿਹਾ ਨੀ ਚੱਲ ਕਿਤੇ ਜਾਣਾ ਆਉਣਾ ਪੈ ਜਾਂਦਾ ਖੜੇ ਪੈਰ, ਮੈਂ ਕਿਹਾ ਚੱਲ ਸਿਉਂ ਕੇ ਧਰ ਲੂੰਗੀ ਤੇ ਮੈਂ ਕਿਹਾ ਚੱਲ ਮੈਂ ਉਹ ਕਰ ਲੈਂਦੀ ਹਾਂ। ਤੇ ਤਾਂ ਕਰਕੇ ਲਿਆਈ ਮੈਂ ਤਾਂ।
ਤੇ ਮੈਨੂੰ ਕੀ ਉਹ ਤੀ ਵੇ ਚੁੰਨੀ ਦੀ ਇਹ ਚ ਹਨਾ। ਹਾਂ ਚੱਲ।
ਨਾ, ਉਹਦੇ ਵਿੱਚ ਹੈਗੀ। ਇਹ
ਮੈਂ ਤਾਂ ਤਾਂ ਲੈ ਆਈ। ਮੈਂ ਕੀ ਕਹਾਂ, ਤੇਥੋਂ ਕੋਈ ਓਹਲਾ ਰੱਖਿਆ ਗਾ? ਜੇ ਤੂੰ ਆਉਂਦੀ ਹੁਣ ਤੂੰ ਮੈਨੂੰ ਦਿਖਾ ਤਾ ਤੇ ਮੈਂ ਵੀ ਦਿਖਾਉਂਦੀ, ਮੰਜੇ ਤੇ ਹੀ ਪਿਆ ਤੀ। ਮੈਂ ਕਿਹੜਾ ਕੋਈ ਚੱਕ ਕੇ ਲੁਕੋਤਾ ਤੀ?
ਤੂੰ ਮੈਨੂੰ ਕਿੱਥੇ ਦਿਖਾਉਂਦੀ ਸੀਗੀ ਮਾਸੀ? ਜੇ ਉੱਥੇ ਪਿਆ ਸੀਗਾ ਤਾਂ ਮੈਂ ਦੇਖ ਲਿਆ ਜਾ ਕੇ ਤੇਰਾ ਸੂਟ।
ਮੈਂ ਕਿਹੜਾ ਲੁਕਾਉਂਦੀ ਤੀਗੀ ਚੱਕ ਕੇ? ਜੇ ਤਾਂ ਲੁਕੋਇਆ ਹੋਵੇ ਫਿਰ ਤਾਂ ਤੂੰ ਕਹਿ ਦੇ ਉੱਥੇ ਹੀ ਪਿਆ ਤੀਗਾ
ਮੰਜੇ ਤੇ। ਫਿਰ ਤੂੰ ਤਾਂ ਮੈਨੂੰ ਆਪ ਹੀ ਨੀ ਦੱਸਿਆ ਹੈਗਾ ਵੀ ਮੈਂ ਲੈ ਕੇ ਆਈ।
ਮੈਂ ਦੱਸਦੀ ਤੀ, ਇੰਨੇ ਆਪਾਂ ਗੱਲਾਂ ਚ ਉਲਝ ਗਈਆਂ, ਮੈਂ ਗੱਲਾਂ ਕਰੀ ਗਈਆਂ ਗੀਆਂ, ਮੈਂ ਕਿਹਾ ਚੱਲ ਦੱਸਦੀ ਆਂ, ਦਿਖਾਉਣੀ ਆਂ, ਸਾਹਮਣੇ ਤਾਂ ਕੋਲੇ ਤਾਂ ਪਿਆ ਤੀਗਾ। ਊਈਂ ਨਾ
ਇੱਕ ਤਾਂ ਮੈਂ ਲੈ ਕੇ ਆਈ ਆ ਸੂਟ।
ਸੂਟ ਲਿਆਈ ਆਂ ਗੀ, ਮੈਨੂੰ ਮਸ਼ੀਨ ਵੀ ਦਿਖੀ ਜਾਂਦੀ ਆ, ਇੰਟਰਲੌਕ ਵਾਲੀ ਮਸ਼ੀਨ ਲਿਆਈ ਆਂ ਗੀ, ਹਨਾ।
ਮਸ਼ੀਨ ਲਿਆਈ ਹਾਂ।
ਤੈਨੂੰ ਤਾਂ ਸਰੀਕਾ ਜਿਹਾ ਹੋ ਗਿਆ ਵੀ ਮਾਸੀ ਸੂਟ ਲਿਆਈ।
ਸਰੀਕਾ ਕੀ ਮਾਸੀ ਫਿਰ ਲੈ।
ਤੇ ਤੂੰ ਤਾਂ ਚਾਰ ਗੁਣਾ ਦਾ, ਮੈਂ ਤਾਂ 1000-1200 ਦਾ ਸੂਟ ਹੀ ਲਿਆਈ ਆਂਗੀ, ਮੇਰੇ ਤੇ ਸੂਟ ਤੇ ਬੂ ਤੂੰ ਇੰਨਾ ਤੜਫੇਵਾਂ ਕਰਿਆ, ਮਚੇਵਾਂ ਕਰਿਆ ਹੈ।
ਮੈਂ ਤਾਂ ਫਿਰ ਮਾਸੀ ਆਈਂ ਆ, ਆਪਾਂ ਤਾਂ ਫਿਰ, ਹਾਂ, ਉੱਤੋਂ ਦੀ ਰਹਿੰਦੇ
ਆਈਂ ਨਹੀਂ ਕਰਦੇ ਹੁੰਦੇ ਹੈਗੇ, ਫਿਰ ਕੀ ਹੋ ਗਿਆ? ਚੱਲ ਤੂੰ ਆਪਦੇ ਪੈਸੇ ਲਾਉਣੇ ਨੇ ਭਾਈ, ਮੈਂ ਆਪਦੇ ਲਾਉਣੇ ਨੇਗੇ। ਕਿਸੇ ਚ ਵੱਧ ਗੁੰਜਾਇਸ਼ ਆ, ਕਿਸੇ ਚ ਘੱਟ ਗੁੰਜਾਇਸ਼ ਆ।
ਮੈਂ ਵੀ ਇਹਨਾਂ ਨਾਲ ਕੱਲ੍ਹ ਵਗ ਗਈ ਸੀਗੀ ਮੰਡੀ, ਮੈਂ ਕਿਹਾ ਮੈਂ ਤਾਂ ਆਪ ਜਾਊਂਗੀ, ਮੈਂ ਕਿਹਾ, ਤੇ ਮੈਂ ਸੂਟ ਦਵਾਤਾ ਪਹਿਲਾਂ, ਤੇ ਮੈਨੂੰ ਕਹਿੰਦਾ ਕਿ ਹੋਰ ਚੀਜ਼ ਲੈਣੀ ਆ ਤਾਂ ਕਿ ਲੈ ਲੈ ਆ ਕੇ। ਫਿਰ ਮੈਂ ਤਾਂ ਆਹ ਮਸ਼ੀਨ ਦੇਖ ਲਈ, ਮੈਂ ਕਿਹਾ ਮੈਂ ਤਾਂ ਇੰਟਰਲੌਕ
ਮਸ਼ੀਨ ਤਾਂ ਵਧੀਆ, ਇੰਟਰਲੌਕ ਵਾਲੀ ਆ, ਕਦੇ ਕਰਾ ਕੇ ਲੈ ਜਾਇਆ ਕਰਾਂਗੇ।
ਹਾਂ।
ਸੁੱਖ ਹੀ ਆ ਚੀਜ਼ ਦਾ ਤਾਂ ਲਿਆਂਦੀ ਦਾ।
ਇਹ ਤਾਂ ਹੈ।
ਫੇਰ ਕੀ ਹੋ ਗਿਆ? ਮੈਨੂੰ ਤਾਂ ਐ ਕਹਿੰਦੀ ਨੀ, ਮੈਂ ਤਾਂ ਵੀ ਗੱਲ ਕਰ, ਤੂੰ ਐ ਨਾ ਜਿੱਦ ਕਰਿਆ ਕਰ, ਜਿੱਦ ਨਾਲ ਚੀਜ਼ ਲਿਆਈ ਲੈ, ਸੂਟ ਮਹਿੰਗਾ ਲਿਆਈ ਜਾ ਕੇ, ਤੇ <coughs> ਫਿਰ ਤੈਨੂੰ ਰੋਸਾ ਮੇਰੇ ਤੇ ਕਰਨ ਦੀ ਕੀ ਲੋੜ ਤੀ? ਜਦ ਤਾਂ ਸੂਟ ਲਿਆਉਣਾ ਤੀ, ਮੰਡੀਓਂ ਲਿਆਉਣਾ ਤੀ, ਲਿਆਉਂਦੀ ਚੁੱਪ ਕਰਕੇ, ਇਹਦਾ ਰੋਸਾ ਕਾਹਦਾ ਗਾ?
ਫਿਰ ਮਾਸੀ ਐਂ ਥੋੜੀ ਹੁੰਦਾ ਕੌਣ, ਮੈਨੂੰ ਵੀ ਐ ਹੋ ਗਿਆ, ਮੈਂ ਕਿਹਾ ਮਾਸੀ ਨੇ ਆਪ ਤਾਂ ਦੱਸਿਆ ਨੀ ਹੈਗਾ, ਮੈਂ ਕਿਹਾ ਮੈਂ ਵੀ ਕੋਈ ਦੱਸਾਂ, ਮੈਂ ਵੀ ਮੈਂ ਕਿਹਾ ਦੋ ਚੀਜ਼ਾਂ ਵੱਧ ਲਿਆ, ਮੈਂ ਕਿਹਾ ਮਾਸੀ ਤੋਂ।
ਚੱਲ ਲਿਆਈ ਵਧੀਆ, ਸ਼ੁਕਰ ਆ ਸਗੋਂ ਤੇ ਵੱਧ ਲਿਆਈ।
ਹੋਰ?
ਕੋਈ ਮਾੜੀ ਗੱਲ ਥੋੜੀ ਹੈਗੀ, ਹੈਂ?
ਸੋਹਣਾ ਹੁਣ ਮੇਰਾ ਸੂਟ?
ਸੂਟ ਬਥੇਰਾ ਸੋਹਣਾ, ਸਿਉਂ ਲਈ ਹੁਣ ਆਪਦਾ।
ਤੇ ਹੋਰ ਹੁਣ ਸਿਉਂਗੀ, ਸਿਉਣ ਵਾਸਤੇ ਲਿਆਂਦਾ ਹੈਗਾ।
ਬਥੇਰਾ ਸੋਹਣਾ ਹੈਗਾ।
ਹੋਰ?
ਤੇ ਤੂੰ ਕੋਈ ਪ੍ਰੋਗਰਾਮ ਆਗਾ?
ਬਸ ਹਾਂ, ਪ੍ਰੋਗਰਾਮ ਤੇ ਪਾਇਆ ਜਾਊਗਾ ਕਿਸੇ ਤੇ, ਹੋਰ ਹੁਣ ਲਿਆ ਕੇ ਰੱਖ ਲਿਆ ਮੈਂ ਤਾਂ, ਹਾਂ, ਊਂ ਹੀ ਲਿਆਈ ਮੈਂ ਤਾਂ। ਬਾਕੀ ਹੁਣ ਆਇਆ ਸੀਗਾ ਆਪਣਾ ਕੋਈ ਛੋਟਾ ਮੋਟਾ ਪ੍ਰੋਗਰਾਮ ਜਿਹਾ, ਚੱਲ ਕਰ ਲਾਂਗੇ ਹੁਣ।
ਉਹ ਤਾਂ ਫਿਰ ਰੀਸ ਚ ਹੀ ਲੈ ਆਈ ਵੀ ਮਾਸੀ ਲਿਆਈ, ਲੈ ਮਾਸੀ ਦੀ ਕਾਹਦੀ ਰੀਸ ਆ ਗਈ, ਦੇਖ ਲੈ। ਬੂ ਮੈਂ ਮਰ ਜਾਂ।
ਤੇ ਬਸ ਮੈਨੂੰ ਤਾਂ ਆਪ ਐਂ ਹੋ ਗਿਆ, ਮੈਂ ਕਿਹਾ ਮੈਂ ਵੀ ਕੋਈ ਨਾ ਕੋਈ ਮੈਂ ਕਿਹਾ ਚੀਜ਼ ਜਿਹੀ ਬਣਾ ਲਾਂ, ਚੱਲ ਮੈਂ ਕਿਹਾ।
ਚੱਲ ਚੰਗਾ ਹੋਇਆ ਬਣਾ ਲਈ, ਚੀਜ਼ ਤਾਂ ਬਣਾ ਲਈ, ਮਸ਼ੀਨ ਤਾਂ ਬਣਾ ਲਈ, ਖੁਸ਼ ਆਂ ਮੈਂ। ਆਹ 4500 ਦੇ ਸੂਟ ਤੇ ਕਿਉਂ ਇੰਨੇ ਪੈਸੇ ਲਾਏ ਨੇ? ਕਿੰਨੀ ਕੀ ਚੀਜ਼ ਹੋਰ ਆਉਂਦੀ ਲੈ, ਹੈਂ?
ਉਹ ਕੋਈ ਨਾ, ਚੱਲੀ
4500 ਦਾ ਸੂਟ, ਹੁਣ ਤੂੰ ਇਹਨੂੰ, ਮੇਰਾ 4500 ਦਾ ਸੂਟ ਆ, ਸਾਂਭ ਸਾਂਭ ਰੱਖੇਂਗੀ। ਜੇ ਤੂੰ ਆਏ ਪ੍ਰੋਗਰਾਮ ਤੇ ਇਹੀ ਪਾ ਕੇ ਜਾਵੇਂਗੀ ਤਾਂ ਅੱਜ ਕੱਲ੍ਹ ਟਾਈਮ ਕਿਹੋ ਜਿਹਾ ਸੂਟਾਂ ਦਾ ਹੀ ਚੱਲ ਰਿਹਾ, ਉਧਰੋਂ ਘਰਾਂ ਦੀਆਂ ਕੋਠੀਆਂ ਦਾ ਚੱਲ ਰਿਹਾ ਹੈਗਾ। ਘਰ ਦੇਖਦੇ ਨੇ ਜਾਂ ਸੂਟ ਦੇਖਦਾ ਅਗਲਾ, ਹੈਂ? ਤੇ ਉਹੀ ਬਾਰ-ਬਾਰ ਪਾਵੇਂਗੀ, ਅਗਲਾ ਤੈਨੂੰ ਐਂ ਆਖੂਗਾ, ਲੈ ਇੱਕੋ ਹੀ ਸੂਟ ਆ, ਹਰੇਕ ਪ੍ਰੋਗਰਾਮ ਤੇ ਪਾਈ ਫਿਰਦੀ ਹੈ। ਅਗਲਾ ਐਂ ਆਖੂਗਾ।
ਥੋੜੀ ਪਾਉਂਗੀ ਹੁਣ ਇੱਕ ਸੂਟ।
ਹੁਣ ਵਾਰੀ ਵਾਰੀ 45-4500, 5-5000 ਥੋੜੀ ਆਏ ਬੰਦੇ ਬੰਦੇ ਲਾਵੇਂਗੀ ਆਏ ਵਾਰੀ ਕੋਈ।
ਇਹ ਤਾਂ ਹੁਣ ਐ ਸੀਗਾ ਇੱਕ ਬਣਾ ਲਿਆ, ਹੁਣ ਇੰਨੇ ਸੂਟ ਮੇਰੇ ਕੋਲ ਮਹਿੰਗੇ ਮਹਿੰਗੇ ਪਏ ਨੇਗੇ, ਦੱਸ। ਸਿਉਣ ਵਾਲੇ ਵੀ ਇੰਨੇ ਇੰਨੇ ਮਹਿੰਗੇ ਪਏ ਨੇਗੇ।
ਵੀ ਮੈਂ ਤਾਂ ਭਾਈ ਹਿਸਾਬ ਸਿਰ ਜੇ ਦਾ ਬਣਾਉਣੀ ਹੁੰਦੀ ਆ ਤਾਂ ਛੇਤੀ ਬਣਾ ਲੈਂਦੀ ਹੈਗੀ, ਉਹ ਫਿਰ ਛੇਤੀ ਬਣਾ ਲੈਂਦੇ ਹੈਗੇ। ਤੂੰ 4500 ਦਾ ਇੱਕ ਬਣਾਇਆ ਗਾ, ਇਹਦੇ ਵਿੱਚ ਮੈਂ ਤਾਂ ਪੰਜ ਬਣਾਉਂਦੀ।
ਚੱਲ ਮਾਸੀ, ਤੂੰ ਹਾਂ ਇੰਜ ਨਾ ਕਰ ਮੇਰੇ ਸੂਟ ਤੇ।
ਹੋਰ?
ਹੋਰ ਹੁਣ।
ਤੇ ਹਿਸਾਬ ਨਾਲ ਚੱਲੀਦਾ ਹੁੰਦਾ, ਘਰ ਖੰਗਲ ਹੋ ਜਾਂਦਾ ਬੰਦਾ, ਸੂਟਾਂ ਨਾਲ ਤਾਂ ਨੰਗ ਕਰ ਦਿੰਦੀ ਆ ਦੁਨੀਆ।
ਆਹੀ ਆ, ਹੰਡਾਉਣ ਪਾਉਣੀ ਇੱਥੇ, ਹੋਰ
ਹੰਡਾਉਣ ਪਾਉਣ ਤਾਂ ਹੈਗਾ, ਫਿਰ ਉਹ ਵੀ ਹਿਸਾਬ ਦਾ ਹੁੰਦਾ ਗਾ, ਕੁਛ ਊਂ ਦੁਨੀਆ ਨੂੰ ਬਣਾ ਕੇ ਦਿਖਾਵੋ, ਹੈਂ?
ਵੀ ਅਗਲਾ ਕਹਿੰਦਾ ਹਾਂ ਫਲਾਨੇ ਦੇ ਭਾਈ ਨੂੰਹ ਪੁੱਤ ਨੇ ਆਹ ਚੀਜ਼ਾਂ ਐ ਬਣਾਈਆਂ, ਐਂ ਤੀ ਉਹਨਾਂ ਦੇ ਐਂ ਬਣਾਈਆਂ ਚੀਜ਼ਾਂ।
ਤੇ ਮਾਸੀ ਆਹ ਮਸ਼ੀਨ ਬਣਾ ਤਾਂ ਦਿੱਤੀ ਆ।
ਮਸ਼ੀਨ ਤਾਂ ਬਣਾ ਲਈ, ਚੰਗਾ ਹੋਇਆ ਤੇ ਤਾਂ ਮੈਂ ਖੁਸ਼ ਆਂਗੀ। ਇਹ ਸੂਟ ਤੇ ਵੀ ਚੱਲ ਖੁਸ਼ ਆਂ, ਪੈਸੇ ਲੱਗਣੇ ਤੇਰੇ ਲੱਗੇ ਨੇ।
ਫੇਰ
ਗੱਲ ਕਰ ਵੀ ਇੰਨੇ ਮਹਿੰਗੇ ਨਹੀਂ ਲਿਆਉਣੇ ਚਾਹੀਦੇ, ਕੋਈ ਪ੍ਰੋਗਰਾਮ ਹੋਵੇ ਉਦੋਂ ਬਣਾਵੋ।
ਚੱਲ ਮਾਸੀ, ਹੁਣ ਕੀ ਪ੍ਰੋਗਰਾਮ ਅੱਗੇ ਆਊਗਾ ਆਊਗਾ, ਪਾ ਲਾਂਗੇ ਉਹ।
ਆਪਦੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇਗੇ। ਉਹ ਜਵਾਕ ਸਾਰਾ ਦਿਨ ਫਿਰ ਫਿਰ ਕਰਦਾ ਫਿਰਦਾ ਹੈਗਾ, ਹੈਂ।
ਕੋਈ ਗੱਲ ਨੀ। ਇਹਨਾਂ ਤਾਂ ਮੈਂ ਕੁਛ ਨੀ ਕਿਹਾ ਕਿ ਜਿਹੜਾ ਪਸੰਦ ਹੈਗਾ ਕਿ ਉਹ ਚੱਕ ਲਾ ਕੇ ਜਿਹੜਾ ਪਸੰਦ ਹੈਗਾ।
ਉਹਨੇ ਤਾਂ ਫਿਰ ਕੀ ਕਹਿਣਾ ਗਾ ਹੁਣ, ਉਹਨੇ ਤਾਂ ਕਹਿਣਾ ਕੀ ਹੈਗਾ, ਉਹਨੇ ਤਾਂ ਦਮਾਉਣਾ ਹੀ ਹੈਗਾ। ਜੇ ਹੁਣ ਕਹੂਗਾ ਤਾਂ ਘਰੇ ਕਲੇਸ਼ ਪਊਗਾ, ਉਹਨੇ ਕੀ ਕਹਿਣਾ ਹੈਗਾ? ਹੂੰ।
ਚੱਲ ਮਾਸੀ, ਹੋਰ ਛੱਡ ਪਰੇ, ਚਾਹ ਚੂ ਬਣਾ ਕੇ ਲਿਆਵਾਂ?
ਚੱਲ ਵਧੀਆ ਸੋਹਣਾ ਨਾ, ਮੈਂ ਨੀ ਪੀਂਦੀ ਚਾਹ ਚੂ।
ਲੈ ਮੈਂ ਬਣਾ ਕੇ ਲਿਆਉਣੀ ਹੈਗੀ ਹੋਰ।
ਨਹੀਂ, ਮੈਂ ਕਿਹਾ ਮੈਂ ਤਾਂ ਚਾਹ ਪੀ ਕੇ ਆਈ ਆਂਗੀ, ਕੰਮ ਨਿਬੇੜ ਕੇ ਜੇ ਚਾਹ ਚੂ ਪੀ ਕੇ ਭਾਂਡੇ ਮਾਂਜ ਕੇ, ਤੈਨੂੰ ਦੱਸੀ ਤਾਂ ਜਾਂਦੀ ਵੀ ਦੁਪਹਿਰ ਵਾਲੀ ਚਾਹ ਪੀ ਕੇ ਭਾਂਡੇ ਮਾਂਜ ਕੇ ਤੇ ਮੈਂ ਆਖਾਂ ਨੀ 2 ਦਿਨ ਹੋ ਗਏ ਉਹਦੇ ਕੋਲੇ ਮੈਂ ਕਿੱਥੋਂ ਜਾਇਆ ਨਾ ਗਿਆ, ਤੇ ਮੈਂ ਕਿਹਾ ਹੁਣ ਮੈਂ ਜਾ ਕੇ ਆਉਣੀ ਆਂਗੀ।
ਹੂੰ। ਹੂੰ।
ਮੈਂ ਕਿਹਾ ਚੱਲ ਬਿੰਦ ਝੱਟ ਜਾ ਆਉਣੀ ਆਂਗੀ।
ਚੱਲ ਵਧੀਆ ਹੋ ਗਿਆ।
ਤੇ ਤੂੰ ਹੁਣ ਮੈਂ 2 ਦਿਨ ਤੂੰ ਮੇਰੇ ਕੋਲੇ, ਮੈਨੂੰ ਲੱਗਦਾ 2 ਦਿਨ ਹੋ ਗਏ ਮੈਂ ਆਈ ਨੀ ਤੇਰੇ ਕੋਲੇ, ਤੂੰ ਫਿਰ ਮੰਡੀ ਵੱਜੀ ਹੈ।
ਮੈਂ ਤਾਂ ਫਿਰ ਹਾਂ ਮਾਸੀ ਕੱਲ ਵਗ ਗਈ ਸੀਗੀ ਮੈਂ ਤਾਂ।
ਤੂੰ ਵੀ ਨੀ ਗੇੜਾ ਮਾਰਿਆ ਗਾ ਮੇਰੇ ਕੋਲੇ।
ਕਿੱਥੋਂ ਗੇੜਾ ਮਾਰਾਂ?
ਹੂੰ।
ਪਰਸੋਂ ਚੌਥੇ ਤੇਰੇ ਕੋਲੇ ਆ ਕੇ ਗਈ ਸੀਗੀ ਤੇ ਕੱਲ ਮੈਂ ਵਗ ਗਈ ਮੰਡੀ, ਕੱਲ ਸਾਧਨ ਉੱਥੇ ਲੈ ਗਿਆ। ਹੋਰ ਹੁਣ ਕਦੋਂ ਗੇੜਾ ਆਉਣਾ ਤੇ ਮਾਰਾ ਤੇਰੇ
ਚੱਲ ਵਧੀਆ ਹੋਇਆ ਫਿਰ ਲਿਆਈ। ਚੱਲ ਮੈਂ ਤਾਂ ਕਿਉਂ ਮਾੜਾ ਕਹਾਂ, ਸਾਨੂੰ ਕੀ ਲੋੜ ਆ ਗਈ ਮਾੜਾ ਕਹਿਣ ਦੀ, ਹੈਂ।
ਇਹ ਤਾਂ ਮਾਸੀ ਹੈਗਾ ਹੀ ਆ, ਹੁਣ ਇਹ ਤਾਂ ਅਗਲਾ ਆਪੋ ਆਪਦੇ ਪੈਸੇ ਲਾਉਣ ਦੇ ਹੁੰਦੇ ਹੈਗੇ।
ਪਰ ਐ ਜਿੱਦ ਨਹੀਂ ਕਰਦੇ ਹੁੰਦੇ, ਜਿਹਦੇ ਚ ਗੁੰਜਾਇਸ਼ ਆ ਚੀਜ਼ ਲਿਆਵੋ, ਜਿਹਦੇ ਚ ਨਹੀਂ ਗੁੰਜਾਇਸ਼ ਹੈਗੀ ਚੀਜ਼ ਨਾ ਲਿਆਵੋ। ਸਰਦਾ ਜਦੋਂ ਸਾਰ ਲਓ ਭਾਈ, ਆਪਾਂ ਤਾਂ ਐ ਕਦੇ ਕਰਿਆ ਨਹੀਂ ਹੈਗਾ।
ਬਾਕੀ ਮਾਸੀ ਆਈ ਹੁੰਦਾ, ਬਿਨਾਂ ਗੁੰਜਾਇਸ਼ ਤੋਂ ਕੌਣ ਚੀਜ਼ ਲਿਆਉਂਦਾ ਹੈਗਾ।
ਵਿੱਚ ਬਾਹਲੇ ਘਰ ਐਂ ਕਰਦੇ ਨੇ, ਤੇਰੇ ਵਾਂਗੂ ਕਰਦੇ ਨੇ, ਸਰੀਕਾ ਕਰਦੇ ਹੁੰਦੇ ਨੇ ਕਿ ਵੀ ਇਹਨੇ ਚੀਜ਼ ਲਿਆਂਦੀ ਮੈਂ ਵੀ ਲਿਆਵਾਂ, ਮੈਂ ਦੁੱਗਣੀ ਹੋ ਕੇ ਲਿਆਵਾਂ। ਭਾਈ ਆਪਾਂ ਤਾਂ ਸਰੀਕੇ ਆਉਂਦੇ ਨਹੀਂ ਕਿਸੇ ਦੇ, ਹੈਂ।
ਅੱਛਾ।
ਨਾ ਆਪਾਂ ਨੂੰ ਨਹੀਂ ਆਉਂਦੇ ਹੈਗੇ ਸਰੀਕੇ ਸਰੂਕੇ ਕਿਸੇ ਦੇ। ਲੈ ਮੈਂ ਤਾਂ ਜਾਂਦੀ ਆ ਹੁਣ।
ਇਹ ਤਾਂ ਮਾਸੀ ਕਾਹਦੇ ਸਰੀਕੇ ਆ ਗਿਆ, ਅਗਲੇ ਨੇ ਆਪਦੀ ਚੀਜ਼ ਤਾਂ ਘਰੇ ਬਣਾਉਣੀ ਹੈਗੀ ਹੁਣ, ਇਹ ਤਾਂ ਸਰੀਕੇ ਤਾਂ ਕਾਹਦੇ ਹੁੰਦੇ ਆ।
ਹਾਂ, ਤੇ ਆਥਣ ਹੋ ਰਿਹਾ ਹੈਗਾ, ਮੈਂ ਤਾਂ ਸਬਜ਼ੀ ਭਾਜੀ ਚੀਰੂੰਗੀ ਜਾ ਕੇ ਕੋਈ ਭਾਈ, ਆਥਣ ਦਾ ਹੌਲੀ ਹੌਲੀ ਸੁਨੇਹਾ ਕੰਮ ਨਿਬੇੜੂੰਗੀ ਹੁਣ ਜਾ ਕੇ। ਹੂੰ, ਸਰੀਕਾ ਹੀ ਆ, ਹੋਰ ਕੀ ਹੈਗਾ। ਨਾਲੇ ਤਾਂ ਤੂੰ ਮੈਨੂੰ ਨਹੋਰੇ ਦਿੱਤੇ, ਕਹਿੰਦੀ ਮੈਂ ਤਾਂ ਮੈਨੂੰ ਤੂੰ ਦੱਸਿਆ ਨੀਗਾ, ਸੂਟ ਨੂੰ ਆਏ ਨੀ ਕਰਿਆਗਾ, ਮੈਂ ਲਿਆਈ ਤੇਰੇ ਨੂੰ ਵਧੀਆ ਲਿਆਈ, ਮੈਂ ਲਿਆਈ। ਲਿਆ ਭਾਈ, ਤੇਰੇ ਚ ਤੁਹਾਡੇ ਚ ਵੱਧ ਗੁੰਜਾਇਸ਼ ਆ ਗਈ। ਅਸੀਂ ਤਾਂ ਜਿਹੜੀ ਚੀਜ਼ ਬਿਨਾਂ ਸਾਨੂੰ ਸਰਦਾ ਨੀ, ਅਸੀਂ ਤਾਂ ਉਹ ਲਿਆਉਣੇ ਆਗੇ। ਅਸੀਂ ਨੀ ਜਿੱਦ ਕਰਦੇ ਹੈਗੇ ਕਿਸੇ ਦੀ ਚੀਜ਼, ਜਿਹੜੀ ਚੀਜ਼ ਬਿਨਾਂ ਸਰਦਾ ਨੀਗਾ ਉਹ ਚੀਜ਼ ਲਿਆਵਾਂਗੇ, ਜਿਹੜੀ ਬਿਨਾਂ ਸਰ ਜਾਂਦਾ ਗਾ ਉਹਦਾ ਕੀ ਉਹ ਹੈਗਾ ਲਿਆਉਣਾ ਗਾ, ਜੇ ਸਰੀ ਜਾਂਦਾ ਗਾ।
ਇਹ ਤਾਂ ਮਾਸੀ ਜਿੱਦ ਤਾਂ ਕਾਹਦੀ ਹੁੰਦੀ ਹੈਗੀ।
ਚੱਲ ਠੀਕ ਆ, ਚੰਗਾ, ਸਿਉਂ ਲਈ ਹੁਣ ਵਧੀਆ ਆ। ਮੈਂ ਵੀ ਕੱਟਿਆ ਪਿਆ ਸੂਟ, ਸਿਉਂ ਕੇ ਫਿਰ ਤੇਥੋਂ ਇੰਟਰਲੋਕ ਕਰਾ ਕੇ ਲੈ ਜੀ।
ਹਾਂ ਸਿਉਂਗੀ ਬਸ, ਸਿਉਣ ਵਾਸਤੇ ਹੀ ਲਿਆਂਦਾ।
ਤੈਨੂੰ ਵੀ ਦੇ ਕੇ ਜਾਊਂਗੀ ਪੈਸੇ ਇੰਟਰਲੋਕ ਕਰਾਈ ਦੇ, ਹੈਂ। ਤੇਰੀ ਵੀ ਚੱਲ ਉਧਰ ਕਮਾਈ ਹੋਊਗੀ, ਹਨਾ।
ਚੱਲ ਕੋਈ ਨਾ, ਪੈਸਿਆਂ ਦਾ ਤਾਂ ਕੀ ਹੈਗਾ ਹੁਣ।
ਹੋਰ ਬੋਹਣੀ ਕਰਾ ਕੇ ਜਾਊਂਗੀ, ਨਵੀਂ ਮਸ਼ੀਨ ਲਈ ਆ, ਬੋਹਣੀ ਕਰਾ ਕੇ ਜਾਊਂਗੀ।
ਕਰਾ ਲਈ ਇੰਟਰਲਾਕ ਤੇ ਇੰਟਰਲੋਕ ਤਾਂ ਕੋਈ
ਮੈਂ ਤਾਂ ਖੁਸ਼ ਹਾਂ, ਬੋਹਣੀ ਕਰਾ ਕੇ ਜਾਊਂ ਤੇਰੀ ਮਸ਼ੀਨ ਦੀ।
ਕੋਈ ਨੀ, ਕਰਾ ਲਈ ਇੰਟਰਲੋਕ ਤਾਂ ਤੈਨੂੰ ਜਵਾਬ ਥੋੜੀ ਹੈਗਾ।
ਹੂੰ। ਹਾਂ, ਹੋਰ ਚੱਲ ਠੀਕ ਆ, ਚੰਗਾ।
ਚੰਗਾ ਮਾਸੀ।
ਹੋਰ ਮਰ ਜਾ, ਐ ਜਿੱਦਾਂ ਕਰ ਕਰਕੇ ਚੀਜ਼ਾਂ ਲਿਆਉਂਦੀਆਂ ਨੇਗੀਆਂ। ਇੱਥੇ ਤਾਂ ਜਿਹੜੀ ਚੀਜ਼ ਨਹੀਂ ਘਰੇ ਹੈਗੀ ਤਾਂ ਚਲੋ ਉਹਦੀ ਲੋੜ ਹੈਗੀ, ਉਹ ਲਿਆਉਣੀ ਲਿਆਉਣੀ ਹੈਗੀ।
ਤੇ ਇਹ ਕਿਹੜਾ ਕੱਪੜੇ ਲੈ ਰੋਜ਼ ਸਿਉਂਦੀ ਆ ਇਹ? ਸਿਉਂਦੀ ਨਹੀਂ, ਕਰਦੀ ਨਹੀਂ ਕਦੇ, ਹਨਾ। ਇੰਟਰਲੋਕ ਵਾਲੀ ਮਸ਼ੀਨ ਚੱਲ ਲਿਆਂਦੀ ਵਧੀਆ, ਆਪਾਂ ਤਾਂ ਸੁੱਖਾਂ ਕਦੇ ਕਰਾਉਣੇ ਪੈ ਜਾਂਦੇ ਨੇਗੇ। ਤੇ ਗੱਲ ਕਰ ਵੀ ਉਹ ਹੁਣ 5-6 ਹਜ਼ਾਰ ਤੋਂ ਘੱਟ ਆਈ ਨਹੀਂ ਹੋਣੀ, 4-5 ਹਜ਼ਾਰ ਦੀ ਹੋਈ, 4-5 ਹਜ਼ਾਰ ਸੂਟ ਮੁੰਡੇ ਦਾ ਖੜੇ ਪਰ 10,000 ਲਵਾਤਾ ਲੈ। ਚੰਗੀ ਗੱਲ ਥੋੜੀ ਹੈਗੀ ਕੋਈ। ਚੱਲ ਜਿਹੜੀ ਚੀਜ਼ ਬਿਨਾਂ ਆਪਾਂ ਨੂੰ ਸਰਦਾ ਨਹੀਂ ਹੈਗਾ, ਉਹ ਚੀਜ਼ ਆਪਾਂ ਲਿਆਉਣੀ ਚਾਹੀਦੀ ਹੈਗੀ। ਚੱਲ ਆਪਾਂ ਨੇ ਕੀ ਲੈਣਾ ਹੈਗਾ, ਐਂ ਆ ਵਿੱਚ ਲੋਕ ਬਾਹਲੇ ਜਿੱਦਾਂ ਕਰਦੇ ਨੇਗੇ। ਹੋਰ ਚੱਲ। ਨਹੀਂ, ਇਹ ਤੱਕ ਕਾਲਜਾ ਜਿਹਾ ਬੜਾ ਹੀ ਮੱਚੀ ਜਾਂਦਾ, ਤੇਜ਼ਾਬ ਜਿਹਾ ਇੰਨਾ ਬਣਿਆ ਪਿਆ। ਘੁੱਟ ਲੱਸੀ ਦੇਖਾਂ ਹਨਾ, ਜਾਂ ਦਹੀਂ ਦੇਖਾਂ, ਭੋਰਾ ਲੱਸੀ ਜੀ ਬਣਾ ਕੇ ਦਹੀਂ ਜਿਹਾ ਖਾ ਲੈਂਦੀ ਹਾਂ ਨਾ, ਘੁੱਟ ਲੱਸੀ ਦਾ ਗਲਾਸ ਨੂਣ ਪਾ ਕੇ ਪੀਂਦੀ ਹਾਂ ਵਿੱਚ। ਬਰਫ਼, ਬਰਫ਼ ਕਾਹਦੀ ਪਾਵਾਂ ਹੁਣ, ਕਿਰਨਾਂ ਕੇ ਲੈਣ ਜਾਊਂਗੀ ਬਰਫ਼ ਤੇ ਸੌ ਸੌ ਟੱਪਦੀ ਆ। ਤੁਸੀਂ ਲਿਆਵੋ ਫਰਿੱਜ, ਐਂ ਕਰ ਲਓ, ਵਾਹ ਕਰ ਲਓ, ਕੀ ਕਰਾਂ ਮੈਂ? ਚੱਲ ਦੇਖਦੀ ਆਂਗੀ, ਬਰਫ਼ ਤਾਂ ਹੁਣ ਕਿੱਥੇ ਪੈਂਦੇ ਨਾ, ਠੰਡਾ ਪਾਣੀ ਹੋਣਾ ਗਾ ਹਨਾ, ਜਦੋਂ ਫਰਿੱਜ ਹੀ ਨਹੀਂ ਹੈਗਾ ਠੰਡਾ ਪਾਣੀ ਵੀ ਕਿੱਥੋਂ ਹੋਊਗਾ। ਤੇ ਹੁਣ ਤਾਂ ਕੋਰਾ ਜਿਹਾ ਘੜਾ ਲਾ ਰੱਖਿਆ ਗਾ, ਉਹ ਫਿਰ ਵੀ ਇੰਨਾ ਕਿੱਥੇ ਉਹ ਹੁੰਦਾ ਗਾ। ਤੇ ਹਾਂ ਜੀ ਕਰਦਾ ਸੀ ਠੰਡੀ ਠੰਡੀ ਲੱਸੀ ਪੀਵਾਂ, ਦੇਖਾਂ ਲੱਸੀ ਭਲਾ। ਹਾਏ ਹਾਏ, ਨਾ ਦਹੀਂ ਆਹ ਕਰ ਲੈਂਦੀ ਹਾਂ। ਨਹੀਂ ਮੈਂ ਮਰ ਜਾ, ਦਹੀਂ ਤਾਂ ਬੂ ਜਮੇ ਕਿਵੇਂ ਉਫਣਿਆ ਪਿਆ ਗਾ, ਹਾਏ ਹਾਏ। ਦਹੀਂ ਲੱਸੀ ਤਾਂ ਦੇਖੀ ਲੈ ਬੂ, ਲੱਸੀ ਕਿਵੇਂ ਉਹ ਹੋਈ ਪਈ ਹੈਗੀ, ਅੱਡ ਜੇ ਪਾਣੀ ਜਾ ਤੇ ਕਿਵੇਂ ਜੇ ਹੋਈ ਪਈ ਹੈ ਪਾਟੀ ਜੀ। ਲੱਸੀ ਵੀ ਖਰਾਬ ਹੋ ਪਈ, ਦਹੀਂ ਵੀ ਉਫਣਿਆ ਪਿਆ, ਕੀ ਕਰਾਂ ਮੈਂ ਹੁਣ, ਹਨਾ। ਜੇ ਚਾਹ ਦੀ ਘੁੱਟ ਹੀ ਕਰਦੀ ਆ, ਕਹਿੰਦੇ ਹੁੰਦੇ ਨੇ ਜ਼ਹਿਰ ਨੂੰ ਜ਼ਹਿਰ ਹੀ ਮਾਰਦਾ, ਤੇਜ਼ਾਬ ਬਣਿਆ ਪਿਆ, ਹੁਣ ਚਾਹ ਹੀ ਹੋਰ ਠੋਕ ਲੈਂਦੀ ਆ, ਪੀ ਲੈਂਦੀ ਆਗੀ, ਫੇਰ ਹੀ ਹਟੂਗੀ, ਹਟ ਜੂਗਾ ਤੇਜ਼ਾਬ। ਕਹਿੰਦੇ ਹੁੰਦੇ ਨੇ ਜੇ ਕੋਈ ਹੁਣ ਉਹ ਹੋ ਜਾਂਦਾ, ਜ਼ਹਿਰ ਨੂੰ ਜ਼ਹਿਰ ਹੀ ਮਾਰਦਾ ਗਾ। ਦੇਖਾਂ ਦੁੱਧ ਦੀ ਘੁੱਟ, ਬੂ ਮੈਂ ਮਰ ਜਾ, ਦੁੱਧ, ਬੂ ਦੁੱਧ ਵੀ ਖੱਟਾ ਹੋਇਆ ਪਿਆ ਗਾ। ਨੀ ਸਾਰੀਆਂ ਚੀਜ਼ਾਂ ਹੀ ਖਰਾਬ ਹੋ ਪਈਆਂ, ਬੂ ਮੈਂ ਮਰ ਜਾ, ਕੀ ਕਰਾਂ ਦੱਸ। ਮੇਰੇ ਤਾਂ ਕਾਲਜਾ ਰਿੱਝੀ ਜਾਂਦਾ ਗਾ, ਦੁੱਧ ਉਹ ਖੱਟਾ ਹੋਇਆ ਪਿਆ ਗਾ, ਹਾਏ ਹਾਏ, ਦੁੱਧ ਉਹ ਖੱਟਾ ਹੋਇਆ ਪਿਆ ਗਾ, ਦਹੀਂ ਉਹ ਉਫਣ ਗਿਆ ਹੈ, ਲੱਸੀ ਪਾਟੀ ਜੀ ਹੋਰੀ ਹੋਈ ਪਈ ਹੈਗੀ, ਪਾਟੀ ਜੀ ਲੱਸੀ। ਬੂ ਮੈਂ ਮਰ ਜਾ, ਮੈਂ ਤਾਂ ਐਂ ਤੀ ਲੱਸੀ ਚੱਲ ਹੋਊਗੀ ਹਨਾ, ਦੇਖੀ ਜਾਊਗੀ ਤੜਫਦੀ ਤੜਫਾਉਂਦੀ ਤੋਂ, ਲਿਆ ਕੇ ਡਲਾ ਬਰਫ਼ ਦਾ ਸਿੱਟ ਲੈਂਦੀ ਇਹਦੇ ਚ, ਠੰਡੀ ਹੋ ਜਾਂਦੀ, ਨੂਣ ਪਾ ਕੇ ਪੀਂਦੀ, ਇੰਨੀ ਵਧੀਆ ਲੱਗਦੀ। ਉਹ ਵੀ ਖਰਾਬ ਹੋ ਗਈ। ਦਹੀਂ ਵੀ ਨਹੀਂ ਹੁਣ ਵੀ ਭੋਰਾ ਦਹੀਂ ਉਫਣਿਆ ਪਿਆ, ਉਹਨੂੰ ਕਿਵੇਂ ਖਾਵਾਂ ਉਫਣੇ ਜੇ ਦਹੀਂ ਨੂੰ। ਐਂ ਕਹਿੰਦੀ ਚਾਹ ਕਰ ਲੂੰਗੀ, ਚਾਹ ਵੀ ਨਹੀਂ ਹੁਣ ਹੁੰਦੀ ਹੈਗੀ। ਹਾਂ, ਚਾਹ ਦੁੱਧ ਖੱਟਾ ਹੋ ਗਿਆ, ਖੱਟੇ ਦੁੱਧ ਦੀ ਤਾਂ ਚਾਹ ਮੈਨੂੰ ਵੀ ਨਹੀਂ ਚੰਗੀ ਲੱਗਦੀ ਹੈਗੀ। ਨਾਲੇ ਖੱਟੇ ਦੁੱਧ ਦੀ ਚਾਹ ਖੱਟੀ ਹੋ ਜੂ, ਜੇ ਚਾਹ ਚ ਪਾ ਲਿਆ ਪਾਟ ਨਾ ਜਾਵੇ, ਇਹ ਵੀ ਨਹੀਂ ਪਤਾ ਪਾਟ ਜਾਊਗੀ। ਚੱਲ ਵੇਖਦੇ ਆ ਨਾ, ਇੱਕ ਜੀ ਕਰਦਾ ਫਰਿੱਜ ਲਿਆਈਏ, ਕੀ ਕਰੀਏ, ਸਰਦਾ ਵੀ ਨਹੀਂ ਫਰਿੱਜ ਕਿੰਨੀ।
ਰੀਸਾਂ ਤਾਂ ਭਾਈ ਕਿਸੇ ਦੀਆਂ ਹੁੰਦੀਆਂ ਨਹੀਂ ਹੈਗੀਆਂ। ਗੱਲ ਕਰ ਚੀਜ਼ ਉਹਦੇ ਜਾਂਦੇ ਨੱਕ ਬੁੱਲ ਕੱਢਦੀ। ਕਹੂੰਗੀ ਇਹਦੇ ਡੈਡੀ ਨੂੰ, ਮੁੰਡੇ ਦੇ ਨੂੰ, ਵੀ ਜੇ ਆਪਾਂ ਫਰਿੱਜ ਲਿਆਈਏ ਹਨਾ, ਦੇਖ ਲੈ ਕਿਸੇ ਪਾਸੋਂ ਕੋਈ ਬੰਨ ਸੁੱਬ ਬਣਦਾ, ਫਰਿੱਜ ਬਿਨਾਂ ਸਰਦਾ ਨਹੀਂ ਹੈਗਾ। ਚੱਲ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ ਹੈਗਾ, ਉਹ ਸਾਰ ਲੈਂਦੇ ਆ। ਤੇ ਸੂਟ ਮੈਂ ਕੱਟ ਲਿਆ ਕਾਮਲੀ ਨੇ। ਜੇ ਮੈਂ ਨਾ ਕੱਟਿਆ ਹੁੰਦਾ ਸੂਟ, ਫਿਰ ਮੈਂ ਉਹ ਜਿਹੜਾ 1000-1200 ਸੂਟ ਤੇ ਲਾਇਆ, ਉਹੀ ਉਧਰ ਫਰਿੱਜ 'ਚ ਪੈ ਜਾਂਦਾ। ਮੋੜ ਆਉਂਦੀ ਪਰੇ। ਮੈਂ ਵੀ ਥੋੜਾ ਜਿਹਾ ਛੇਤੀ ਕਾਹਲਾ ਹੀ ਕੱਤ ਜਾਂਦੀ ਹੈਗੀ, ਕੱਟਣਾ ਨਹੀਂ ਤੀ ਹੈਗੀ। ਆਉਂਦਾ ਉਹ ਹਫ਼ਤੇ ਤਾਈਂ, ਉਦੋਂ ਮੋੜ ਆਉਂਦੀ ਪਰੇ। ਕੀ ਕਰਨਾ ਤੀਗਾ। ਚੱਲ ਸੂਟਾਂ ਬਿਨਾਂ ਤਾਂ ਸਰ ਜਾਂਦਾ ਗਾ, ਹੁਣ ਆਹ ਚੀਜ਼ਾਂ ਸਾਰੀਆਂ ਖਰਾਬ ਹੋ ਗਈਆਂ ਨੇ। ਦੁੱਧ ਕਿੱਥੇ, ਅੱਜ ਮੈਂ ਬਾਲੀ ਦੁਪਹਿਰੇ ਨਹੀਂ ਦਿੱਤੀ ਹੈਗੀ ਤੇ ਤਾਂ ਖਰਾਬ ਹੋ ਗਿਆ। ਬਾਲੀ ਦਿੰਨੀ ਆਥਣ ਤੜਕੇ, ਭੁੱਲ ਗਈ, ਅੱਜ ਖਰਾਬ ਆ ਗਈ, ਦਿੱਤੀ ਨਹੀਂ ਗਈ ਬਾਲੀ। ਚੱਲ ਦੇਖਦੀ ਆ, ਕਿਰਨਾਂ ਨੂੰ ਪੁੱਛਦੀ ਆ, ਜੇ ਚਾਹ ਦੀ ਘੁੱਟ ਪਿਆਊਗੀ ਜਾਂ ਕਹਿ ਦੂੰਗੀ ਬਰਫ਼ ਦੀ ਡਲੀ ਦੇ ਦੇ ਜਾਂ ਉਹ ਦੇ ਦੇ, ਠੰਡਾ ਜਿਹਾ ਪਾਣੀ ਪਿਆ ਦੇ, ਹੋਰ ਕੀ ਆ। ਕੇਰਾਂ ਕਾਲਜਾ ਮੱਚਣੋਂ ਤਾਂ ਹਟੂਗਾ, ਤੇਜ਼ਾਬ ਬਣਿਆ ਪਿਆ। ਫਿਰ ਫਰਿੱਜ ਦੇਖਦੇ ਆ, ਉਹਨੂੰ ਆਊਗਾ, ਗੱਲ ਕਰਾਂਗੇ, ਫਰਿੱਜ ਮੰਗਾ ਲਾਂਗੇ। ਉਸੇ ਕੋਲੇ ਇੱਕ ਵਾਰੀ ਨੱਕ ਬੁੱਲ ਹੋਰ ਕਢਾ ਲੂੰਗੀ, ਹੋਰ ਕੀ ਹੈਗਾ। ਜਾ ਕੇ ਆਉਣੀ ਆ ਭਲਾ, ਜੇ ਉਹ ਕਰੂਗੀ ਤਾਂ ਦੇਊਗੀ ਭੋਰਾ ਚਾਹ ਦੀ ਘੁੱਟ ਕਰਕੇ। ਬਰਫ਼ ਤਾਂ ਹੁਣ ਮੈਂ ਕੀ ਕਰਨੀ ਆ, ਲੱਸੀ ਤਾਂ ਖਰਾਬ ਹੋ ਗਈ, ਦਹੀਂ ਵੀ ਖਰਾਬ ਹੋ ਗਿਆ, ਚਾਹ ਦੀ ਘੁੱਟ ਹੀ ਕਹਿ ਦੂੰਗੀ। ਚਲੋ ਬਸ।